ਤਿੰਨ ਸੌ ਯੂਨਿਟ ਮਾਫ ਨੇ, ਅਗਲਾ ਕਹਿੰਦਾ ਚਲੋ ਏਸੀ ਉਸੀ ਲਵਾ ਲਓ ਕਿਸੇ ਤੋਂ ਲੈ ਦੇ ਕੇ, ਏਸੀ ਵੱਧ ਗਏ। ਏਸੀ ਵਧਣ ਦਾ ਨਤੀਜਾ ਫਿਰ ਉਹਦੇ ਉੱਪਰ ਬਿਜਲੀ ਦਾ ਲੋਡ ਵਧਣਾ।
ਜੀ।
ਤੁਸੀਂ ਇੱਥੋਂ ਫਰਕ ਸਮਝ ਲਓ ਕਿ ਅੱਜ ਦੀ ਤਰੀਕ ਦੇ ਵਿੱਚ ਸੋਲਾਂ ਹਜ਼ਾਰ ਮੈਗਾਵਾਟ ਤੋਂ ਵੱਧ ਪੰਜਾਬ 'ਚ ਬਿਜਲੀ ਦੀ ਮੰਗ ਹੈ। ਸੰਨ ਵੀਹ ਸੌ ਤੇਈ ਦੇ ਵਿੱਚ ਸਤਾਨਵੇਂ ਸੌ ਨੱਬੇ ਮੈਗਾਵਾਟ ਦੀ ਮੰਗ ਸੀ,
ਬਿਲਕੁਲ ਜੀ।
ਮਤਲਬ ਦਸ ਹਜ਼ਾਰ ਦੀ ਮੈਗਾਵਾਟ ਵੀ ਮੰਗ ਨਹੀਂ ਸੀ ਵੀਹ ਸੌ ਤੇਈ ਦੇ ਵਿੱਚ। ਵੀਹ ਸੌ ਚੌਵੀ ਦੇ ਵਿੱਚ ਗਿਆਰਾਂ ਹਜ਼ਾਰ ਪੰਜ ਸੌ ਨੌ ਹੋਈ ਸੀ, ਮਤਲਬ ਨੌ ਹਜ਼ਾਰ ਸੱਤ ਸੌ ਨੱਬੇ ਤੋਂ ਵੱਧ ਕੇ ਗਿਆਰਾਂ ਹਜ਼ਾਰ ਪੰਜ ਸੌ ਨੌ, ਲਗਭਗ ਦੋ ਹਜ਼ਾਰ, ਉਹ ਤੋਂ ਵੀ ਘੱਟ।
ਹੂੰ। ਜੀ।
ਇਸ ਤਰ੍ਹਾਂ ਤਾਪਮਾਨ ਵਧੂਗਾ ਉਹਦੇ ਹਿਸਾਬ ਨਾਲ ਇਹ ਬਿਜਲੀ ਦੀ ਮੰਗ ਵੀ ਵਧਣੀ ਹੈ ਤੇ ਮੁਸ਼ਕਲ ਵੀ ਵਧਣੀ ਹੈ। ਹਾਂ, ਗਰਮੀ ਜਿਸ ਤਰ੍ਹਾਂ ਕਹਿਰ ਤੋੜ ਰਹੀ ਹੈ, ਇਹਦੇ ਲਈ ਮੰਥਨ ਕਿਤੇ ਨਹੀਂ ਹੋ ਰਿਹਾ।
ਹੂੰ।
ਆ ਲਓ ਮੇਰੇ ਮੂਹਰੇ ਲਿਸਟ ਪਈ ਆ, ਬਠਿੰਡਾ ਸੰਤਾਲੀ ਪੁਆਇੰਟ ਛੇ ਡਿਗਰੀ ਆ, ਲੁਧਿਆਣਾ ਪੰਤਾਲੀ ਪੁਆਇੰਟ ਪੰਜ ਡਿਗਰੀ ਆ, ਅੰਮ੍ਰਿਤਸਰ ਚੁਤਾਲੀ ਡਿਗਰੀ ਤੋਂ ਪਾਰ ਹੈ, ਪਟਿਆਲਾ ਚੁਤਾਲੀ ਡਿਗਰੀ ਤੋਂ ਪਾਰ ਹੈ, ਫਰੀਦਕੋਟ ਚੁਤਾਲੀ ਡਿਗਰੀ ਤੋਂ ਪਾਰ ਹੈ।
ਹੂੰ। ਹੂੰ। ਜੀ। ਜਿਹੜਾ ਪੰਜਾਬ ਦਾ ਪੀਐਸਪੀਸੀਐਲ ਵਿਭਾਗ ਆ, ਉਹ ਤਾਂ ਕਹਿ ਰਿਹਾ ਕਿ ਅਸੀਂ ਕੰਢੇ ਤੇ ਚੱਲ ਰਹੇ ਹਾਂ, ਇਸ ਤੋਂ ਬਾਅਦ ਪੂਰਤੀ ਨਹੀਂ ਹੋਊਗੀ। ਫਿਰ ਕਿ ਜਿਹੜੀ ਕਹਿੰਦੇ ਨੇ ਕਿ ਝੋਨੇ ਨੂੰ ਨਿਰਵਿਘਨ ਬਿਜਲੀ ਦਿੱਤੀ ਜਾਣੀ ਹੈ, ਕਿ ਉਹ 'ਚ ਕੱਟ ਲੱਗਣਗੇ? ਕੀ ਆਮ ਲੋਕਾਂ ਨੂੰ ਕਿਹਾ ਜਾਊਗਾ ਕਿ ਦਫ਼ਤਰ ਬੰਦ ਕਰ ਲਓ?
ਦਫ਼ਤਰਾਂ ਦੇ ਟਾਈਮ ਬਦਲ ਦਿੱਤੇ ਜਾਂਦੇ ਹੁੰਦੇ ਨੇ, ਫਿਰ ਉਹ ਇਸ ਹਿਸਾਬ ਨਾਲ ਚੱਲਦੇ ਨੇ ਕਿ ਉਸ ਸਮੇਂ ਕੂਲਰ ਪੱਖੇ ਘੱਟ ਚੱਲਣ, ਸਵੇਰੇ ਸਾਝਰੇ ਕਰ ਦਿਓ, ਫਿਰ ਛੁੱਟੀ ਕਰ ਦਿਓ।
ਹੂੰ। ਹੂੰ।
ਸਕੂਲਾਂ 'ਚ ਚਲੋ ਜੇ ਛੁੱਟੀਆਂ ਨੇ ਤਾਂ ਸਕੂਲ ਨਹੀਂ ਖੁੱਲ੍ਹੇ।
ਪਰ ਸਰ, ਇਸ ਸਭ ਦੇ ਵਿਚਾਲੇ ਇੱਕ ਖਬਰ ਇਹ ਵੀ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਸਰਕਾਰੀ ਕੋਠੀਆਂ ਕੋਠੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਦਾ ਬਿੱਲ ਪੈਂਡਿੰਗ ਚੱਲੀ ਜਾਂਦਾ, ਕਹਿੰਦੇ ਭਰ ਨਹੀਂ ਰਹੇ। ਹੂੰ।
ਚੰਡੀਗੜ੍ਹ ਦੇ ਉਨਤਾਲੀ ਸੈਕਟਰ ਦੇ ਵਿੱਚ ਜਿਹੜੀਆਂ ਮੰਤਰੀਆਂ ਸੰਤਰੀਆਂ ਲਈ ਬਣੀਆਂ ਕੋਠੀਆਂ ਨੇ, ਉਹ ਕੋਈ ਐਮ ਐਲ ਏ ਦੇ ਨਾਂ ਤੇ ਅਲਾਟ ਕਰਾ ਲਈ, ਕਿਉਂਕਿ ਜਦੋਂ ਕਿ ਉਹ ਐਮ ਐਲ ਏ ਨੂੰ ਹੁੰਦੀਆਂ ਨਹੀਂ ਅਲਾਟ, ਪਰ ਤਾਂ ਵੀ ਉਹਨਾਂ ਦੇ ਨਾਂ ਤੇ ਅਲਾਟ ਕਰ ਲਓ, ਜਾਂ ਮੰਤਰੀਆਂ ਨੂੰ ਕਿਸੇ ਨੂੰ ਕੱਢ ਦਿਓ ਇੱਥੋਂ, ਕਿਸੇ ਸਤਿੰਦਰ ਜੈਨ ਵੜਿਆ, ਕਿਸੇ 'ਚ ਨਵਲ ਅਗਰਵਾਲ ਵੜਿਆ, ਕਿਸੇ 'ਚ ਕੋਈ ਵੜਿਆ ਸੀ, ਕਿਸੇ 'ਚ ਕੋਈ ਚਲਾ ਗਿਆ, ਕੋਈ ਹੋਰ ਆ ਗਿਆ।
ਜੀ। ਹੂੰ। ਜੀ।
ਮਤਲਬ ਜਿਵੇਂ ਦਿੱਲੀ ਵਾਲੇ ਆਉਂਦੇ ਨੇ, ਦੂਏ ਨੂੰ ਕੁੰਜੀਆਂ ਫੜਾ ਕੇ ਤੁਰ ਜਾਂਦੇ ਨੇ।
ਹੂੰ।
ਸੋ ਇਹ ਕੋਠੀਆਂ ਦਾ ਬਿੱਲ ਡੇਢ ਡੇਢ ਲੱਖ ਦੇ ਪਾਰ ਪੈਂਡਿੰਗ ਖੜਾ।
ਜੀ।
ਨੌ ਸੌ ਛੱਬੀ ਨੰਬਰ ਕੋਠੀ ਦਾ ਬਿੱਲ ਇੱਕ ਲੱਖ ਸੱਠ ਹਜ਼ਾਰ ਨੌ ਸੌ ਛੱਬੀ ਹੈਂ ਦੇ ਕਰੀਬ ਖੜਾ ਹੈ, ਤੇ ਨੌ ਸੌ ਚੌਂਹਠ ਨੰਬਰ ਕੋਠੀ ਹੈ ਇੱਕ ਲੱਖ ਤੋਂ ਉੱਪਰ ਬਿੱਲ ਖੜਾ ਹੈ।
ਹੂੰ। ਜੀ।
ਔਰ ਇਹਨਾਂ 'ਚ ਇੱਕ ਕੋਠੀ ਉਹ ਵੀ ਹੈ ਜਿਹਦੇ ਵਿੱਚ ਪਾਣੀਆਂ ਦੇ ਮਸਲੇ ਦੇ ਦਰਮਿਆਨ ਹਰਿਆਣੇ ਵਾਲੀ ਆਮ ਆਦਮੀ ਪਾਰਟੀ ਵਾਲੇ ਪ੍ਰੈਸ ਕਾਨਫਰੰਸ ਕਰਕੇ ਚਲੇ ਸੀ, ਕੋਠੀ ਪੰਜਾਬ ਸਰਕਾਰ ਦੀ।
ਜੀ।
ਹਰਿਆਣੇ ਵਾਲੇ ਆਮ ਆਦਮੀ ਪਾਰਟੀ ਵਾਲੇ ਪੀਸੀ ਕਰਕੇ ਚਲੇ ਗਏ ਸੀ ਕਿ ਇੱਥੇ ਜੀ ਕਿ ਐਂ ਅਸੀਂ ਤਾਂ ਹਰਿਆਣੇ ਨੂੰ ਪਾਣੀ ਲੈ ਕੇ ਰਵਾਂਗੇ, ਜੇ ਹੈ ਉਹ ਸਾਰਾ ਸਾਰਿਆਂ ਨੂੰ ਪਤਾ।
ਹੂੰ। ਪਰ ਸਰ, ਤੁਸੀਂ ਲੁਧਿਆਣਾ 'ਚ ਗੱਲ ਕਰੀ ਕਿ ਸਰਕਾਰ ਬੈਠੀ ਆ, ਉੱਥੇ ਤਾਂ ਸੁਖਬੀਰ ਬਾਦਲ ਇੱਕ ਸਿਆਸੀ ਧਮਾਕਾ ਕਰਕੇ ਵੱਡਾ ਝਟਕਾ ਦੇ ਗਏ। ਜਿਹੜੇ ਆਮ ਆਦਮੀ ਪਾਰਟੀ ਦੇ ਕਦੇ ਪ੍ਰਧਾਨ ਹੁੰਦੇ ਸੀ ਇਸਤਰੀ ਵਿੰਗ ਦੇ, ਅੱਜ ਸਾਬਕਾ ਪ੍ਰਧਾਨ ਪ੍ਰੀਤੀ ਮਲਹੋਤਰਾ ਸੁਖਬੀਰ ਬਾਦਲ ਆਪਣਾ ਸਰੋਪਾ ਪਾ ਕੇ ਆਪਣੀ ਪਾਰਟੀ ਸ਼ਾਮਲ ਕਰਾ ਕੇ ਲੈ ਗਏ।
ਮੈਨੂੰ ਨਹੀਂ ਪਤਾ ਹੁਣ ਪ੍ਰੀਤੀ ਮਲਹੋਤਰਾ ਨੂੰ ਸਿਰਫ ਇਹ ਦੁੱਖ ਹੈ ਕਿ ਦਿੱਲੀ ਵਾਲੇ ਕਿਉਂ ਆ ਗਏ, ਜਾਂ ਉਹਨੂੰ ਇਹ ਦੁੱਖ ਹੈ ਕਿ ਇਹਨਾਂ ਨੇ ਮਲਾਈ ਖਾ ਲਈ, ਅਸੀਂ ਨਹੀਂ ਮਲਾਈ ਖਾਧੀ। ਵੈਸੇ ਉਹ ਅਹੁਦੇਦਾਰ ਸੀ, ਅਹੁਦੇਦਾਰ ਹੁੰਦਿਆਂ ਬਗਾਵਤ ਕਰਨਾ ਆਸਾਨ ਨਹੀਂ ਹੁੰਦਾ।
ਹੂੰ। ਜੀ। ਪਰ ਸਰ, ਇਸ ਵਕਤ ਦੀ ਅੱਜ ਦੀ ਪੰਜਾਬ ਸਰਕਾਰ ਦੀ ਇੱਕ ਬੇਹੱਦ ਵੱਡੀ ਖਬਰ ਆਈ ਹੈ ਦੁਪਹਿਰ ਜਿਹਨੂੰ, ਉਹ ਕਹਿੰਦੇ ਕਿ ਐਚ ਡੀ ਐਫ ਸੀ ਦੇ ਨਾਲ ਜਿਹੜਾ ਇੰਪੈਨਲ ਸੀਗਾ ਉਹਨਾਂ ਦਾ ਕੈਂਸਲ ਕਰਤਾ, ਸਾਰਾ ਵਿੱਤੀ ਲੈਣ ਦੇਣ ਸਾਰੇ ਵਿਭਾਗਾਂ ਨੂੰ ਆਰਡਰ ਕੀਤੇ ਨੇ ਕਿ ਉਹਨਾਂ ਦੇ ਨਾਲ ਕੈਂਸਲ ਕਰਕੇ ਕਿਸੇ ਹੋਰ ਡਿਪਾਰਟ ਜਿਹੜੀਆਂ ਬੈਂਕਾਂ ਨੇ ਉਹਨਾਂ ਦੇ ਨਾਲ ਸ਼ੁਰੂ ਕੀਤਾ ਜਾਵੇ। ਕਿਸ ਤਰੀਕੇ ਦੇਖਦੇ ਹੋ, ਪਿੱਛੇ ਤੁਹਾਨੂੰ ਕੀ ਲੱਗਦਾ ਇਸ ਦੇ?
ਪਤਾ ਨਹੀਂ ਕਿੰਨੀ ਕੁ ਮੁਸ਼ਕਲ ਹੋਊਗੀ ਭਾਈ, ਕੀ ਕੁਛ ਸਰਕਾਰ ਦਾ ਫਸਿਆ ਰੁਕਿਆ, ਖਬਰ ਚੌਪਰ 'ਚ ਤੇਲ ਪੈਣੋਂ ਹੀ ਫਸ ਗਿਆ ਹੋਵੇ।
ਹੂੰ।
ਸੋ ਇਸ ਲਈ ਉਸ ਸਥਿਤੀ 'ਚ ਫਿਰ ਐਚ ਡੀ ਐਫ ਸੀ ਤੇ ਰੋਸਾ ਤਾਂ ਨਿਕਲਣਾ ਹੀ ਸੀ।
ਹੂੰ
ਉਹ ਰੋਸਾ ਇਸ ਕਦਰ ਨਿਕਲਿਆ ਕਿ ਤੁਹਾਨੂੰ ਪੈਨਲ ਚੋਂ ਬਾਹਰ ਕਰਦੇ ਹਾਂ।
ਹੂੰ
ਸਾਰੇ ਬੋਰਡਾਂ ਨੂੰ, ਕਾਰਪੋਰੇਸ਼ਨਾਂ ਨੂੰ, ਹੈ ਨਾ, ਪੰਚਾਇਤਾਂ ਨੂੰ, ਨਗਰ ਨਿਗਮ, ਨਗਰ ਕੌਂਸਲਾਂ ਨੂੰ, ਸਰਕਾਰ ਦੇ ਸਾਰੇ ਵਿਭਾਗਾਂ ਨੂੰ ਹਦਾਇਤ ਹੋ ਗਈ ਵੀ ਜਿਹੜੇ ਵੀ ਸਰਕਾਰੀ ਤੌਰ ਤੇ ਕੋਈ ਲੈਣ ਦੇਣ ਤੁਹਾਡਾ ਐਚ ਡੀ ਐਫ ਸੀ ਨਾਲ ਆਏਗਾ, ਉਹ ਬੰਦ ਕਰ ਦਿਓ।
ਹੂੰ ਹੂੰ ਤਾਂ ਸਰ, ਇੱਥੇ ਦਾ ਸਵਾਲ ਤਾਂ ਇਹ ਵੀ ਖੜਾ ਹੁੰਦਾ ਕਿ ਜਿਹੜੇ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਹੱਥ ਇੰਨਾ ਤੰਗ ਹੋ ਗਿਆ ਕਿ ਕੁਝ ਕੁ ਘੰਟਿਆਂ ਖਾਤਰ ਐਚ ਡੀ ਐਫ ਸੀ ਦਾ ਜਿਹੜਾ ਇੰਪੈਨਲਮੈਂਟ ਆ ਉਹ ਕੈਂਸਲ ਕਰਨਾ ਪੈ ਗਿਆ ਫਿਰ।
ਇੱਕ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਆਉਂਦਿਆਂ ਆਉਂਦਿਆਂ ਦੋ ਮਹੀਨੇ ਦਸ ਕੁ ਦਿਨ, ਸਵਾ ਦੋ ਮਹੀਨੇ ਵੀ ਹੈ ਪੂਰੇ ਨਹੀਂ ਹੋਏ ਤੇ ਤੁਹਾਡੀ ਹਾਲਤ ਇਹ ਹੈ, ਅਜੇ ਨੌ, ਸਾਢੇ ਨੌ ਮਹੀਨੇ, ਦਸ ਮਹੀਨੇ ਪਏ ਨੇ, ਕਿਵੇਂ ਲੰਘਾਉਣਾ ਸਾਲ?
ਹੂੰ ਹੂੰ ਹੂੰ
ਪੰਜਾਬ ਸਰਕਾਰ ਸੋਚੇ। ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਦੇਖਿਓ ਪੰਜਾਬ ਦਾ ਫਿਕਰ ਦੀਆਂ ਗੱਲਾਂ ਕਰਨ ਲੱਗਣਗੇ। ਉਨੀ ਦੇਰ ਸਿਰਫ ਜਿਮਨੀ ਚੋਣ ਤੇ ਜ਼ੋਰ ਹੈ, ਉਹ ਧਮਕਾ ਕੇ ਵੀ ਜਿੱਤਣਾ। ਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਦੇਖ ਲਿਓ ਕੇਜਰੀਵਾਲ ਕਿਸੇ ਨੇ ਐਲਾਨ ਵੀ ਦਊਗਾ, ਤੇ ਹੁਣ ਤਾਂ ਐਲਾਨ ਵੀ ਦਿੱਤਾ ਕਿ ਮੈਂ ਉਸੇ ਦਿਨ ਹੀ ਮੰਤਰੀ ਬਣਾ ਦੂੰਗਾ, ਤੁਸੀਂ ਐਮ ਐਲ ਏ ਬਣਾ ਦਿਓ।
ਕੱਲ ਨੂੰ ਜਿਹੜੀ sgpc ਦੀ ਅੰਤਰਿਮ ਕਮੇਟੀ ਦੀ ਬੈਠਕ ਵੀ ਹੈ, ਇਸ ਤੋਂ ਪਹਿਲਾਂ sgpc ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਾਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਵੀ ਇੱਕ ਮੁਲਾਕਾਤ ਹੋਈ ਆ। ਕੀ ਲੱਗਦਾ ਕੱਲ ਨੂੰ ਕੋਈ ਜਿਹੜਾ ਤਖਤ ਦੇ ਜਥੇਦਾਰ ਲਗਾਏ ਜਾ ਸਕਦੇ ਨੇ ਜਾਂ ਕਿਸ ਤਰੀਕੇ ਦਾ ਫੈਸਲਾ ਆ ਸਕਦਾ?
ਦੇਖੋ, ਪਿਛਲੀ ਵਾਰ ਜਦੋਂ ਬੈਠਕ ਅਗਾਂਹ ਪਾਈ ਸੀ ਤਦ ਏਜੰਡਾ ਇਹੀ ਸੀਗਾ ਕਿ ਅਸੀਂ ਜਥੇਦਾਰਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਦੇ ਨਿਯਮਾਵਲੀ ਲਈ ਕਮੇਟੀ ਬਣਾਵਾਂਗੇ, ਤੇ ਹੁਣ ਉਹ ਕਮੇਟੀ ਬਣ ਸਕਦੀ ਹੈ।
ਜੀ।
ਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਹੋ ਸਕਦਾ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਕੱਲ੍ਹ ਨੂੰ ਆ ਜਾਵੇ, ਹੋ ਸਕਦਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੀਆਂ ਸੇਵਾਵਾਂ ਤੱਕ ਸ੍ਰੀ ਕੇਸਗੜ੍ਹ ਸਾਹਿਬ ਤੱਕ ਸੀਮਤ ਕਰ ਦਿੱਤੀਆਂ ਜਾਣ।
ਹੂੰ ਸਤਿ ਸ਼੍ਰੀ ਅਕਾਲ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਆ। ਪੰਜਾਬ ਦੇ ਵਿੱਚ ਮੌਸਮ ਬਹੁਤ ਜ਼ਿਆਦਾ ਕਰਵਟ ਲੈ ਲਿਆ। ਪੰਜਾਬ ਦੇ ਜਿਸ ਤਰੀਕੇ ਵੋਟਾਂ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦਾ ਪਾਰਾ ਵੱਧ ਜਾਂਦਾ, ਇਸ ਵਕਤ ਗਰਮੀ ਨੇ ਉਹ ਪਾਰਾ ਵਧਾਇਆ ਹੋਇਆ, ਪੰਤਾਲੀ ਡਿਗਰੀ ਤੋਂ ਪਾਰ ਤਾਪਮਾਨ ਪਹੁੰਚ ਚੁੱਕਿਆ। ਇੱਥੋਂ ਤੱਕ ਕਿ ਗੁਰਦਾਸਪੁਰ ਦੇ ਵਿੱਚ ਤਾਂ ਇੱਕ ਵਿਅਕਤੀ ਦੀ ਗਰਮੀ ਦੇ ਨਾਲ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਵੀ ਹੋ ਚੁੱਕੀ ਹੈ। ਉਸ ਤੋਂ ਬਾਅਦ ਜਿਸ ਤਰੀਕੇ ਗਰਮੀ ਦਾ ਪਾਰਾ ਵਧਿਆ, ਪੰਜਾਬ ਦੀ ਸਿਆਸਤ ਦੇ ਵਿੱਚ ਵੀ ਉਸੇ ਤਰੀਕੇ ਪਾਰਾ ਵਧ ਰਿਹਾ। ਜਿਸ ਤਰੀਕੇ ਮੌਸਮ ਇੱਕਦਮ ਬਦਲ ਰਿਹਾ, ਸਿਆਸਤ ਬਦਲ ਰਹੀ ਹੈ, ਜਿਸ ਦੇ ਵਿੱਚ ਕਿ ਆਮ ਆਦਮੀ ਪਾਰਟੀ ਨੂੰ ਸੱਤਾ ਧਿਰ ਨੂੰ ਝਟਕਾ ਲੱਗ ਗਿਆ ਕਿ ਸਾਬਕਾ ਮਹਿਲਾ ਵਿੰਗ ਦੇ ਪ੍ਰਧਾਨ ਨੇ ਜਿਹੜੇ ਪ੍ਰੀਤੀ ਮਲਹੋਤਰਾ, ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਕੇ akali dal ਦੇ ਵਿੱਚ ਸ਼ਾਮਲ ਹੋ ਗਏ ਨੇ। ਤੇ ਵੱਖਰੀ ਗੱਲ ਇਹ ਆ ਕਿ ਖੁਦ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਲੁਧਿਆਣੇ ਆ ਕੇ ਸ਼ਾਮਲ ਕਰਵਾਇਆ ਤੇ ਉਸ ਤੋਂ ਬਾਅਦ ਅੱਜ H D F C bank ਨੂੰ ਵੀ ਇੱਕ ਵੱਡਾ ਝਟਕਾ ਪੰਜਾਬ ਸਰਕਾਰ ਨੇ ਦਿੱਤਾ। ਇਹਨਾਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਜੀ ਮੌਜੂਦ ਨੇ। ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮਾਂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਕਿਸ ਤਰੀਕੇ ਦੇਖਦੇ ਹੋ ਕਿ ਮੌਸਮ ਵਿਭਾਗ ਬਾਰ-ਬਾਰ ਲੋਕਾਂ ਨੂੰ ਇਹ ਅਲਰਟ ਜਾਰੀ ਕਰ ਰਿਹਾ ਕਿ ਬਿਨਾਂ ਕੰਮ ਤੋਂ ਸਿਖਰ ਦੁਪਹਿਰ ਦੇ ਵਿੱਚ ਬਾਹਰ ਨਾ ਨਿਕਲਿਆ ਜਾਵੇ? ਲਗਾਤਾਰ ਜਿਹੜਾ ਗਰਮੀ ਦਾ ਜਿਹੜਾ ਤਾਪਮਾਨ ਆ, ਮੌਸਮ ਆ, ਲਗਾਤਾਰ ਪੰਤਾਲੀ ਡਿਗਰੀ ਤੋਂ ਪਾਰ ਚੱਲ ਰਿਹਾ, ਇੱਥੋਂ ਤੱਕ ਕਿ ਅੱਜ ਤੱਕ ਇੱਕ ਗੁਰਦਾਸਪੁਰ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਹੈ।
ਬਿਲਕੁਲ ਜੀ, ਪੰਜਾਬ ਦੇ ਵਿੱਚ ਔਸਤਨ ਜਿਹੜੀ ਮਤਲਬ ਤਾਪਮਾਨ ਦੀ ਦਰ ਚੱਲ ਰਹੀ ਆ ਉਹ ਪੰਤਾਲੀ ਡਿਗਰੀ ਦੇ ਕਰੀਬ ਕਰੀਬ ਚੱਲ ਰਹੀ ਹੈ, ਚੁਤਾਲੀ ਤੋਂ ਪੰਤਾਲੀ ਡਿਗਰੀ ਔਸਤਨ ਰਹਿ ਰਿਹਾ ਜੇਕਰ ਆਪਾਂ ਔਸਤ ਕੱਢਣੀ ਹੋਵੇ, ਜਦੋਂ ਕਿ ਕੁਝ ਸ਼ਹਿਰ ਸਾਡੇ ਛਿਆਲੀ ਡਿਗਰੀ ਤੋਂ ਪਾਰ ਨੇ ਤੇ ਬਠਿੰਡਾ ਭਾਰਤ ਦਾ ਸਭ ਤੋਂ ਵੱਧ ਤਾਪਮਾਨ ਵਾਲਾ ਸ਼ਹਿਰ ਬਣ ਕੇ ਨਿਬੜਿਆ, ਜਿੱਥੇ ਅਠਤਾਲੀ ਡਿਗਰੀ ਨੂੰ ਤਾਪਮਾਨ ਜਾ ਪਹੁੰਚਿਆ, ਸੰਤਾਲੀ ਪੁਆਇੰਟ ਛੇ ਰਿਕਾਰਡ ਕੀਤਾ ਗਿਆ।
ਜੀ। ਹੂੰ ਜੀ। ਜੀ। ਹੂੰ। ਹੂੰ ਜੀ।
ਸੋ ਇਸ ਸਥਿਤੀ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਹੋ ਜਿਹੀ ਸਥਿਤੀ। ਉਹ ਕਹਿੰਦੇ ਕਿ ਅੱਜ ਤੋਂ ਕਰੀਬ ਤੇਰਾਂ ਸਾਲ ਪਹਿਲਾਂ ਸੰਨ ਦੋ ਹਜ਼ਾਰ ਬਾਰਾਂ ਚ ਅੰਮ੍ਰਿਤਸਰ ਦਾ ਤਾਪਮਾਨ ਸੰਤਾਲੀ ਪੁਆਇੰਟ ਛੇ ਡਿਗਰੀ ਗਿਆ ਸੀ।
ਹੂੰ।
ਤੇਰਾਂ ਸਾਲ ਬਾਅਦ ਇੱਕ ਵਾਰ ਫਿਰ ਅਸੀਂ ਸੰਤਾਲੀ ਡਿਗਰੀ ਦੇ ਪਾਰ ਹਾਂ, ਜਦੋਂ ਬਠਿੰਡਾ ਦੇ ਵਿੱਚ ਸੰਤਾਲੀ ਪੁਆਇੰਟ ਛੇ ਡਿਗਰੀ ਤਾਪਮਾਨ ਜਾ ਰਿਹਾ।
ਹੂੰ।
ਇਹ ਤੋਂ ਬਿਨਾਂ ਫਿਰ ਹੋਰ ਛਿਆਲੀ ਵਾਲੇ ਵੀ ਹੈਗੇ, ਪੰਤਾਲੀ ਵਾਲੇ ਵੀ ਹੈਗੇ।
ਹੂੰ।
ਪਰ ਜਿੱਦਾਂ ਹੀ ਗਰਮੀ ਵੱਧਦੀ ਆ ਤੇ ਇਹ ਦਿਨ ਉਹ ਵੀ ਨੇ ਉਧਰ ਝੋਨੇ ਦੀ ਹੈ ਨਾ ਲਵਾਈ ਦਾ ਕੰਮ ਸ਼ੁਰੂ ਆ।
ਜੀ ਜੀ। ਬਿਲਕੁਲ ਜੀ।
ਸੋ ਇਸ ਸਾਰੀ ਪ੍ਰਕਿਰਿਆ ਦੇ ਦਰਮਿਆਨ ਫਿਰ ਬਿਜਲੀ ਦੀ ਮੰਗ ਵੱਧਦੀ ਆ, ਕਿਉਂਕਿ ਅੱਜ ਕੱਲ੍ਹ ਤਿੰਨ ਸੌ ਯੂਨਿਟ ਮਾਫ ਨੇ, ਅਗਲਾ ਕਹਿੰਦਾ ਚਲੋ ਏਸੀ ਉਸੀ ਲਵਾ ਲਓ, ਕਿਸੇ ਤੋਂ ਲੈ ਦੇ ਕੇ ਏਸੀ ਵੱਧ ਗਏ, ਏਸੀ ਵਧਣ ਦਾ ਨਤੀਜਾ ਫਿਰ ਉਹਦੇ ਉੱਪਰ ਬਿਜਲੀ ਦਾ ਲੋਡ ਵਧਣਾ।
ਹੂੰ। ਜੀ। ਜੀ।
ਤੁਸੀਂ ਇੱਥੋਂ ਫਰਕ ਸਮਝ ਲਓ ਕਿ ਅੱਜ ਦੀ ਤਰੀਕ ਦੇ ਵਿੱਚ ਸੋਲਾਂ ਹਜ਼ਾਰ ਮੈਗਾਵਾਟ ਤੋਂ ਵੱਧ ਪੰਜਾਬ 'ਚ ਬਿਜਲੀ ਦੀ ਮੰਗ ਹੈ। ਇਹਨਾਂ ਹੀ ਦਿਨਾਂ ਦੇ ਵਿੱਚ ਵੀਹ ਸੌ ਬਾਰਾਂ ਦੇ ਵਿੱਚ ਜਦੋਂ ਮੈਂ ਮੈਂ ਦੇਖ ਰਿਹਾ ਸੀਗਾ ਪਿਛਲੇ, ਮਾਫ ਕਰਨਾ ਵੀਹ ਸੌ ਬਾਰਾਂ ਨਹੀਂ, ਵੀਹ ਸੌ ਤੇਈ ਦੇ ਵਿੱਚ ਦਸ ਗਿਆਰਾਂ ਜੂਨ ਨੂੰ ਸੰਨ ਵੀਹ ਸੌ ਤੇਈ ਦੇ ਵਿੱਚ ਸਤਾਨਵੇਂ ਸੌ ਨੱਬੇ ਮੈਗਾਵਾਟ ਦੀ ਮੰਗ ਸੀ।
ਬਿਲਕੁਲ ਜੀ। ਹੂੰ। ਹੂੰ। ਬਿਲਕੁਲ ਜੀ।
ਮਤਲਬ ਦਸ ਹਜ਼ਾਰ ਦੀ ਮੈਗਾਵਾਟ ਵੀ ਮੰਗ ਨਹੀਂ ਸੀ ਵੀਹ ਸੌ ਤੇਈ ਦੇ ਵਿੱਚ। ਵੀਹ ਸੌ ਚੌਵੀ ਦੇ ਵਿੱਚ ਗਿਆਰਾਂ ਹਜ਼ਾਰ ਪੰਜ ਸੌ ਨੌ ਹੋਈ ਸੀ, ਮਤਲਬ ਨੌ ਹਜ਼ਾਰ ਸੱਤ ਸੌ ਨੱਬੇ ਤੋਂ ਵੱਧ ਕੇ ਗਿਆਰਾਂ ਹਜ਼ਾਰ ਪੰਜ ਸੌ ਨੌ, ਲਗਭਗ ਦੋ ਹਜ਼ਾਰ, ਉਹ ਤੋਂ ਵੀ ਘੱਟ।
ਹੂੰ। ਜੀ। ਬਿਲਕੁਲ ਜੀ।
ਪਰ ਹੁਣ ਜਦੋਂ ਅਸੀਂ ਦੇਖ ਰਹੇ ਹਾਂ ਤਾਂ ਅੱਜ ਦੀ ਤਰੀਕ 'ਚ ਸੋਲਾਂ ਹਜ਼ਾਰ ਮੈਗਾਵਾਟ ਤੋਂ ਉੱਪਰ ਹੈ।
ਹੂੰ।
ਸੋ ਇੱਥੋਂ ਅੰਦਾਜ਼ਾ ਲਾ ਲਓ ਕਿ ਸੋਲਾਂ ਹਜ਼ਾਰ ਹੈਂ ਮਤਲਬ ਉਨਾਨਵੇਂ ਮੈਗਾਵਾਟ ਦੀ ਮੰਗ ਹੋਵੇ ਤੇ ਇਹਦਾ ਮਤਲਬ ਸਥਿਤੀ ਕੀ ਹੈ ਜੀ ਫਿਰ।
ਜੀ। ਹੂੰ।
ਤੇ ਇਹ ਵੀ ਮੰਨਿਆ ਜਾ ਰਿਹਾ ਕਿ ਪੰਜਾਬ ਵਿਭਾਗ, ਬਿਜਲੀ ਵਿਭਾਗ ਪਾਵਰਕੌਮ ਦਾ ਮੰਨਣਾ ਹੈ ਕਿ ਅਸੀਂ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੱਕ
ਹੂੰ।
ਪੂਰਤੀ ਕਰ ਸਕਦੇ ਹਾਂ, ਉਹ ਤੋਂ ਬਾਅਦ ਸਾਨੂੰ ਕੱਟ ਲਾਉਣੇ ਪੈਣੇ ਆ।
ਜੀ।
ਸੋ ਜਿਸ ਤਰ੍ਹਾਂ ਤਾਪਮਾਨ ਵਧੂਗਾ ਉਹਦੇ ਹਿਸਾਬ ਨਾਲ ਬਿਜਲੀ ਦੀ ਮੰਗ ਵੀ ਵਧਣੀ ਹੈ ਤੇ ਮੁਸ਼ਕਲ ਵੀ ਵਧਣੀ ਹੈ।
ਹੂੰ।
ਹਾਂ, ਗਰਮੀ ਜਿਸ ਤਰ੍ਹਾਂ ਕਹਿਰ ਤੋੜ ਰਹੀ ਹੈ, ਇਹਦੇ ਲਈ ਮੰਥਨ ਕਿਤੇ ਨਹੀਂ ਹੋ ਰਿਹਾ।
ਹੂੰ। ਬਿਲਕੁਲ ਜੀ।
ਅਸੀਂ ਗਰਮੀ ਵਧਣ ਦੇ, ਤਾਪਮਾਨ ਵਧਣ ਦੇ ਹਵਾਲੇ ਨਾਲ ਜਦੇ ਬਿਜਲੀ ਦਾ ਹਿਸਾਬ ਕਿਤਾਬ ਦੇਖਣ ਲੱਗ ਜਾਂਦੇ ਕਿ ਇਹਦੀ ਮੰਗ ਕਿੰਨੀ ਵਧੀ ਜਾਂ ਡਿਗਰੀ ਕਿੰਨਾ ਵਧਿਆ, ਹੈ ਨਾ, ਜਾਂ ਅਸੀਂ ਉਹਦੇ ਹੱਲ ਲੱਭਦੇ ਹਾਂ ਕਿ ਜੀ ਹਾਂ ਛਬੀਲਾਂ ਲੱਗ ਗਈਆਂ, ਹੈ ਨਾ, ਪੱਖੇ ਲਾ ਲਓ, ਕੂਲਰ ਲਾ ਲਓ, ਏਸੀ ਲਾ ਲਓ, ਪਰ ਇਹ ਤਾਪਮਾਨ ਲਗਾਤਾਰ ਵੱਧ ਕਿਉਂ ਰਿਹਾ?
ਹੂੰ। ਜੀ। ਹੂੰ। ਜੀ।
ਹੂੰ।
ਇਹਦੇ ਕਾਰਨਾਂ ਤੇ ਕੋਈ ਸੁਹਿਰਦ ਹੋ ਕੇ ਸਰਕਾਰਾਂ ਕੋਈ ਯੋਜਨਾ ਬਣਾਉਣ ਕਿ ਰੁੱਖ ਕਿੱਥੇ ਜਾ ਰਹੇ ਨੇ, ਹੈ ਨਾ, ਸਾਡਾ ਇਹ ਕਾਰਬਨ ਛੱਡਣ ਵਾਲੀਆਂ ਚੀਜ਼ਾਂ 'ਚ ਵਾਧਾ ਕਿਵੇਂ ਹੋ ਰਿਹਾ ਹੈ।
ਜੀ। ਹੂੰ।
ਤੋ ਇਹ ਸਾਰੇ ਵਰਤਾਰਿਆਂ ਦੇ ਉੱਤੇ ਕਿਤੇ ਕੋਈ ਧਰਾਤਲ ਦੇ ਉੱਤੇ ਠੋਸ ਕੰਮ ਨਹੀਂ ਹੋ ਰਿਹਾ, ਫਿਰ ਨਤੀਜਾ ਇਹੀ ਹੋਊਗਾ ਜੀ।
ਹੂੰ।
ਆ ਲਓ ਮੇਰੇ ਮੂਹਰੇ ਲਿਸਟ ਪਈ ਆ, ਬਠਿੰਡਾ ਸੰਤਾਲੀ ਪੁਆਇੰਟ ਛੇ ਡਿਗਰੀ ਆ, ਲੁਧਿਆਣਾ ਪੰਤਾਲੀ ਪੁਆਇੰਟ ਪੰਜ ਡਿਗਰੀ ਆ, ਅੰਮ੍ਰਿਤਸਰ ਚੁਤਾਲੀ ਡਿਗਰੀ ਤੋਂ ਪਾਰ ਹੈ, ਪਟਿਆਲਾ ਚੁਤਾਲੀ ਡਿਗਰੀ ਤੋਂ ਪਾਰ ਹੈ, ਫਰੀਦਕੋਟ ਚੁਤਾਲੀ ਡਿਗਰੀ ਤੋਂ ਪਾਰ ਹੈ, ਗੁਰਦਾਸਪੁਰ ਵੀ ਚੁਤਾਲੀ ਡਿਗਰੀ ਹੈ, ਚੰਡੀਗੜ੍ਹ ਵੀ ਚੁਤਾਲੀ ਡਿਗਰੀ ਹੈ, ਮੋਹਾਲੀ ਵੀ ਚੁਤਾਲੀ ਡਿਗਰੀ ਹੈ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ ਤਰਤਾਲੀ ਡਿਗਰੀ ਤੇ ਨੇ, ਜਲੰਧਰ ਵੀ ਤਰਤਾਲੀ ਡਿਗਰੀ ਤੇ ਹੈ।
ਹੂੰ। ਹੂੰ। ਜੀ। ਹੂੰ। ਹੂੰ।
ਸੋ ਜੀ ਐਵਰੇਜ ਪੰਜਾਬ ਦੇ ਵਿੱਚ ਚੁਤਾਲੀ ਤੋਂ ਪੰਤਾਲੀ ਡਿਗਰੀ ਤਾਪਮਾਨ ਚੱਲ ਰਿਹਾ ਤੇ ਬਠਿੰਡਾ ਭਾਰਤ ਦਾ ਸਭ ਤੋਂ ਗਰਮ ਸ਼ਹਿਰ ਹੋ ਕੇ ਨਿਬੜਿਆ।
ਹੂੰ।
ਸੋ ਅਜੇ ਕਹਿੰਦੇ ਜੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਤੇਰਾਂ ਜੂਨ ਤੱਕ ਗਰਮੀ ਇਸੇ ਤਰ੍ਹਾਂ ਤਪਾ ਸਕਦੀ ਹੈ।
ਜੀ।
ਉਸ ਤੋਂ ਬਾਅਦ ਥੋੜ੍ਹੀ ਬਹੁਤ ਚਾਰ ਛਿੱਟੇ ਪੈ ਜਾਣ, ਕੁਛ ਪੈ ਜਾਣ, ਫਿਰ ਰਾਹਤ ਦੀ ਆਸ ਹੈ।
ਹੂੰ। ਹੂੰ।
ਫਿਰ ਕੋਈ ਥੋੜ੍ਹੀ ਬਹੁਤ ਹਨੇਰੀ ਝੱਖੜ ਤੂਫਾਨ ਆਵੇ ਜਿਹਦੇ ਨਾਲ ਮੌਸਮ ਦੀ ਤਬਦੀਲੀ ਆਵੇ, ਕਿਉਂਕਿ ਜਿਹੜਾ ਮਾਨਸੂਨ ਹੈ ਉਹ ਮੁੰਬਈ 'ਚ ਫਸਿਆ।
ਹੂੰ। ਜੀ।
ਮੁੰਬਈ 'ਚ ਤਾਂ ਚੰਗੇ ਚੰਗੇ ਜਾ ਕੇ ਫਸ ਜਾਂਦੇ ਆ ਭਾਈ, ਤਾਂ ਫਿਰ ਮਾਨਸੂਨ ਹੈ ਇਸ ਲਈ ਉੱਥੇ ਰੁਕਿਆ।
ਹੂੰ। ਜੀ ਬਈ।
ਸੋ ਜਦੋਂ ਉੱਧਰੋਂ ਨਿਕਲ ਕੇ ਆਊਗਾ ਕਹਿੰਦੇ ਫਿਰ ਥੋੜ੍ਹਾ ਜਿਹਾ ਉਮੀਦ ਕਰ ਸਕਦੇ ਹਾਂ।
ਹੂੰ।
ਤੇਰਾਂ ਜੂਨ ਤੱਕ ਅਜੇ ਰਾਹਤ ਨਹੀਂ, ਲੂ ਇਸੇ ਤਰ੍ਹਾਂ ਚੱਲੂਗੀ, ਗਰਮੀ ਦਾ ਕਹਿਰ ਇਸੇ ਤਰ੍ਹਾਂ ਰਹੂਗਾ ਜੀ।
ਹੂੰ। ਹੂੰ ਤਾਂ ਸਰ ਮੌਸਮ ਵਿਭਾਗ ਕਹਿ ਰਿਹਾ ਕਿ ਤੇਰਾਂ ਜੂਨ ਤੱਕ, ਹਾਲਾਂਕਿ ਉਹ ਕਹਿ ਰਿਹਾ ਕਿ ਅੱਜ ਨਾਲੋਂ ਗਿਆਰਾਂ ਜੂਨ ਨਾਲੋਂ ਬਾਰਾਂ ਨੂੰ ਤਪਸ਼ ਵਧਣੀ ਆ, ਤੇਰਾਂ ਨੂੰ ਹੋਰ ਵਧਣੀ ਆ, ਪਰ ਫਿਰ ਇਸ ਹਿਸਾਬ ਨਾਲ ਤਾਂ ਜਿਹੜੀ ਬਿਜਲੀ ਦੀ ਲੋੜ ਆ ਉਹ ਮੈਗਾਵਾਟ ਦੇ ਵਿੱਚ ਹੋਰ ਲੋੜ ਪਊਗੀ।
ਬਿਲਕੁਲ
ਪਰ ਜਿਹੜਾ ਪੰਜਾਬ ਦਾ ਪੀਐਸਪੀਸੀਐਲ ਵਿਭਾਗ ਆ ਉਹ ਤਾਂ ਕਹਿ ਰਿਹਾ ਕਿ ਅਸੀਂ ਕੰਢੇ ਤੇ ਚੱਲ ਰਹੇ ਹਾਂ, ਇਸ ਤੋਂ ਬਾਅਦ ਪੂਰਤੀ ਨਹੀਂ ਹੋਊਗੀ। ਫਿਰ ਕਿ ਜਿਹੜੀ ਕਹਿੰਦੇ ਨੇ ਕਿ ਝੋਨੇ ਨੂੰ ਨਿਰਵਿਘਨ ਬਿਜਲੀ ਦਿੱਤੀ ਜਾਣੀ ਆ, ਕਿ ਉਹ 'ਚ ਕੱਟ ਲੱਗਣਗੇ, ਕਿ ਆਮ ਲੋਕਾਂ ਨੂੰ ਕਿਹਾ ਜਾਊਗਾ ਕਿ ਦਫ਼ਤਰ ਬੰਦ ਕਰ ਲਓ?
ਬਿਲਕੁਲ ਜੀ, ਦਫ਼ਤਰਾਂ ਦੇ ਟਾਈਮ ਬਦਲ ਦਿੱਤੇ ਜਾਂਦੇ ਹੁੰਦੇ ਨੇ, ਫਿਰ ਉਹ ਇਸ ਹਿਸਾਬ ਨਾਲ ਚੱਲਦੇ ਨੇ ਕਿ ਉਸ ਸਮੇਂ ਕੂਲਰ ਪੱਖੇ ਘੱਟ ਚੱਲਣ, ਸਵੇਰੇ ਸਾਝਰੇ ਕਰ ਦਿਓ, ਫਿਰ ਛੁੱਟੀ ਕਰ ਦਿਓ।
ਹੂੰ। ਹੂੰ।
ਸਕੂਲਾਂ 'ਚ ਚਲੋ ਜੇ ਛੁੱਟੀਆਂ ਨੇ ਤਾਂ ਸਕੂਲ ਨਹੀਂ ਖੁੱਲ੍ਹੇ, ਸੋ ਜੇ ਸਕੂਲ ਖੁੱਲ੍ਹੇ ਹੋਣ ਫਿਰ ਦੇਖੋ ਤੁਸੀਂ ਡਿਮਾਂਡ ਕਿੰਨੀ ਹੋਰ ਵਧੇ।
ਜੀ ਬਿਲਕੁਲ।
ਸੋ ਸੋਲਾਂ ਹਜ਼ਾਰ ਨੌ ਸੌ ਮੈਗਾਵਾਟ ਤੋਂ ਉੱਪਰ ਜਾ ਨਹੀਂ ਸਕਦੇ ਹੋ ਤੇ ਸੋਲਾਂ ਹਜ਼ਾਰ ਦੋ ਸੌ ਤੋਂ ਉੱਪਰ ਡਿਮਾਂਡ ਚਲੀ ਗਈ ਹੈ।
ਹੂੰ। ਜੀ। ਹੂੰ। ਪਰ ਸਰ ਇਸ ਸਭ ਦੇ ਵਿਚਾਲੇ ਇੱਕ ਖਬਰ ਇਹ ਵੀ ਹੈ ਕਿ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਸਰਕਾਰੀ ਖੋਟੀਆਂ ਕੋਠੀਆਂ ਨੇ ਜਿਹੜੀਆਂ ਪੰਜਾਬ ਸਰਕਾਰ ਦਾ ਬਿੱਲ ਪੈਂਡਿੰਗ ਚੱਲੀ ਜਾਂਦਾ, ਕਹਿੰਦੇ ਭਰ ਨਹੀਂ ਰਹੇ।
ਦੇਖੋ ਜੀ, ਇਹ ਤਾਂ ਹੁਣ ਕਮਾਲ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਜਿਹੜੀਆਂ ਕੋਠੀਆਂ ਇੱਥੇ ਮਿਲੀਆਂ ਹੋਈਆਂ ਸਰਕਾਰੀ, ਉਹਦਾ ਬਿੱਲ ਸਰਕਾਰ ਦੇ ਖਾਤਿਆਂ 'ਚੋਂ ਪੀ ਡਬਲਿਊ ਡੀ ਦੇ ਡਿਪਾਰਟਮੈਂਟ ਦੇ ਖਾਤਿਆਂ 'ਚ ਜਾਣਾ, ਪਰ ਮਹਿਮਾਨ ਕੌਣ ਨੇ ਸਵਾਲ ਤਾਂ ਇਹ ਵੀ ਹੈ ਨਾ ਉਹਨਾਂ ਕੋਠੀਆਂ 'ਚ, ਬਿਜਲੀ ਪਾਣੀ ਵਰਤ ਕੌਣ ਰਹੇ ਨੇ ਸਵਾਲ ਤਾਂ ਇਹ ਵੀ ਹੈ ਨਾ।
ਜੀ। ਬਿਲਕੁਲ ਜੀ। ਹੂੰ।
ਚੰਡੀਗੜ੍ਹ ਦੇ ਉਨਤਾਲੀ ਸੈਕਟਰ ਦੇ ਵਿੱਚ ਜਿਹੜੀਆਂ ਮੰਤਰੀਆਂ ਸੰਤਰੀਆਂ ਲਈ ਬਣੀਆਂ ਕੋਠੀਆਂ ਨੇ, ਉਹ ਕੋਈ ਐਮ ਐਲ ਏ ਦੇ ਨਾਂ ਤੇ ਅਲਾਟ ਕਰਾ ਲਈ, ਕਿਉਂਕਿ ਜਦੋਂ ਕਿ ਉਹ ਐਮ ਐਲ ਏ ਨੂੰ ਹੁੰਦੀਆਂ ਨਹੀਂ ਅਲਾਟ, ਪਰ ਤਾਂ ਵੀ ਉਹਨਾਂ ਦੇ ਨਾਂ ਤੇ ਅਲਾਟ ਕਰ ਲਓ, ਜਾਂ ਮੰਤਰੀਆਂ ਨੂੰ ਕਿਸੇ ਨੂੰ ਕੱਢ ਦਿਓ ਇੱਥੋਂ, ਕਿਸੇ ਸਤਿੰਦਰ ਜੈਨ ਵੜਿਆ, ਕਿਸੇ 'ਚ ਨਵਲ ਅਗਰਵਾਲ ਵੜਿਆ, ਕਿਸੇ 'ਚ ਕੋਈ ਵੜਿਆ ਸੀ, ਕਿਸੇ 'ਚ ਕੋਈ ਚਲਾ ਗਿਆ, ਕੋਈ ਹੋਰ ਆ ਗਿਆ, ਮਤਲਬ ਜਿਵੇਂ ਦਿੱਲੀ ਵਾਲੇ ਆਉਂਦੇ ਨੇ ਦੂਏ ਨੂੰ ਕੁੰਜੀਆਂ ਫੜਾ ਕੇ ਤੁਰ ਜਾਂਦੇ ਨੇ।
ਜੀ। ਹੂੰ। ਜੀ। ਹੂੰ।
ਸੋ ਇਹ ਕੋਠੀਆਂ ਦਾ ਬਿੱਲ ਡੇਢ ਡੇਢ ਲੱਖ ਦੇ ਪਾਰ ਪੈਂਡਿੰਗ ਖੜਾ।
ਜੀ।
ਆ ਮੇਰੇ ਕੋਲ ਰਿਕਾਰਡ ਪਿਆ, ਚੰਡੀਗੜ੍ਹ ਦੀ ਉਨਤਾਲੀ ਸੈਕਟਰ ਦੀ ਕੋਠੀ ਹੈ ਜੀ ਜ਼ੀਰੋ ਨੌ ਸੌ ਬਾਈ, ਕੋਠੀ ਹੈ ਜ਼ੀਰੋ ਨੌ ਸੌ ਤੇਈ, ਕੋਠੀ ਹੈ ਜ਼ੀਰੋ ਨੌ ਸੌ ਛੱਬੀ ਤੇ ਕੋਠੀ ਹੈ ਨੌ ਸੌ ਚੌਂਹਠ।
ਹੂੰ ਹੂੰ ਹੂੰ
ਇਹਨਾਂ ਕੋਠੀਆਂ ਦੇ ਬਿੱਲ, ਨੌ ਸੌ ਬਾਈ ਦਾ ਬਿੱਲ ਇੱਕ ਲੱਖ ਸੱਠ ਹਜ਼ਾਰ ਤੋਂ ਵੱਧ ਪੈਂਡਿੰਗ ਖੜਾ ਹੈ, ਨੌ ਸੌ ਤੇਈ ਦਾ ਬਿੱਲ ਇੱਕ ਲੱਖ ਸਤਾਰਾਂ ਹਜ਼ਾਰ ਤੋਂ ਵੱਧ ਪੈਂਡਿੰਗ ਖੜਾ ਹੈ, ਨੌ ਸੌ ਛੱਬੀ ਨੰਬਰ ਕੋਠੀ ਦਾ ਬਿੱਲ ਇੱਕ ਲੱਖ ਸੱਠ ਹਜ਼ਾਰ ਨੌ ਸੌ ਛੱਬੀ ਹੈ ਦੇ ਕਰੀਬ ਖੜਾ ਹੈ ਤੇ ਨੌ ਸੌ ਚੌਂਹਠ ਨੰਬਰ ਕੋਠੀ ਹੈ ਇੱਕ ਲੱਖ ਤੋਂ ਉੱਪਰ ਬਿੱਲ ਖੜਾ ਹੈ।
ਹੂੰ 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 ਜੀ
ਔਰ ਇਹਨਾਂ 'ਚ ਇੱਕ ਕੋਠੀ ਉਹ ਵੀ ਹੈ ਜਿਹਦੇ ਵਿੱਚ ਪਾਣੀਆਂ ਦੇ ਮਸਲੇ ਦੇ ਦਰਮਿਆਨ ਹਰਿਆਣੇ ਵਾਲੀ ਆਮ ਆਦਮੀ ਪਾਰਟੀ ਵਾਲੇ ਪ੍ਰੈਸ ਕਾਨਫਰੰਸ ਕਰਕੇ ਚਲੇ ਸੀ, ਕੋਠੀ ਪੰਜਾਬ ਸਰਕਾਰ ਦੀ, ਹਰਿਆਣੇ ਵਾਲੇ ਆਮ ਆਦਮੀ ਪਾਰਟੀ ਵਾਲੇ ਪੀਸੀ ਕਰਕੇ ਚਲੇ ਗਏ ਸੀ ਕਿ ਇੱਥੇ ਜੀ ਕਿ ਐ ਅਸੀਂ ਤਾਂ ਹਰਿਆਣੇ ਨੂੰ ਪਾਣੀ ਲੈ ਕੇ ਰਵਾਂਗੇ ਜੀ, ਇਹ ਉਹ ਸਾਰਾ ਸਾਰਿਆਂ ਨੂੰ ਪਤਾ।
ਜੀ ਹੂੰ
ਸੋ ਇਸ ਲਈ ਇਹਨਾਂ ਕੋਠੀਆਂ ਦੇ ਬਿੱਲ ਇਹ ਸੱਤ ਚਾਰ ਵੀਹ ਸੌ ਪੱਚੀ ਤੱਕ ਦੇ ਨੇ, ਜਿਹੜੇ ਪੇਡ ਨਹੀਂ ਹੋਏ, ਭਰੇ ਨਹੀਂ ਗਏ, ਪੈਂਡਿੰਗ ਖੜੇ ਨੇ।
ਹੂੰ ਬਿਲਕੁਲ ਜੀ। ਹੂੰ ਜੀ
ਤੇ ਅੱਜ ਬਿਜਲੀ ਵਿਭਾਗ ਵਾਲੇ ਪਲਾਸ ਲੈ ਕੇ ਆ ਗਏ ਕਿ ਕਨੈਕਸ਼ਨ ਕੱਟਣੇ ਆ ਤੁਹਾਡੇ, ਤੇ ਉੱਥੇ ਮਿੰਨਤਾਂ ਤਰਲੇ, ਫੋਨ ਮਿਲਾ, ਕਿਸੇ ਨੂੰ ਖੜਕਾ ਹੈ, ਕਿਸੇ ਨਾਲ ਗੱਲ ਕਰਾ, ਟਾਲਾ ਬਟਾਲਾ, ਅਗਲੀ ਵਾਰ ਭਰ ਦਾਂਗੇ ਜੀ, ਟਾਈਮ ਦੇ ਦਿਓ, ਮੋਹਲਤ ਦੇ ਦਿਓ, ਸਾਰਾ ਕੁਝ ਹੋਇਆ।
ਹੂੰ ਹੂੰ
ਪਰ ਇਹ ਸੱਤ ਚਾਰ ਵੀਹ ਸੌ ਪੱਚੀ ਤੱਕ ਦੇ ਬਿੱਲ ਨੇ ਤੇ ਅੱਜ ਅਸੀਂ ਜਦੋਂ ਗੱਲ ਕਰ ਰਹੇ ਹਾਂ ਤਾਂ ਸੱਤ ਛੇ ਵੀਹ ਸੌ ਪੱਚੀ ਪਾਰ ਹੋ ਗਈ, ਗਿਆਰਾਂ ਛੇ ਵੀਹ ਸੌ ਪੱਚੀ ਨੂੰ ਗੱਲ ਕਰ ਰਹੇ ਹਾਂ, ਮਤਲਬ ਇੱਕ ਬਿੱਲ ਹੋਰ ਇਹਦੇ ਵਿੱਚ ਐਡ ਹੋਣਾ ਜੇ।
ਹੂੰ ਹੂੰ ਬਿਲਕੁਲ ਜੀ, ਇਹ ਬਿੱਲ ਵੀ ਗਰਮੀ ਵਾਲਾ ਐਡ ਹੋਣਾ।
ਤੇ ਜੇ ਉਹ ਬਿੱਲ ਐਡ ਹੁੰਦਾ ਤਾਂ ਇੱਕ ਲੱਖ ਸੱਠ ਹਜ਼ਾਰ ਵਾਲਾ ਬਿੱਲ ਕਹਿੰਦੇ ਇੱਕ ਲੱਖ ਅੱਸੀ ਪਚਾਸੀ ਹਜ਼ਾਰ ਨੂੰ ਚਲਾ ਜਾਣਾ, ਇੱਕ ਲੱਖ ਸਤਾਰਾਂ ਹਜ਼ਾਰ ਵਾਲਾ ਬਿੱਲ ਵੀ ਪੱਚੀ ਤੀਹ ਹਜ਼ਾਰ ਇਹ 'ਚ ਜੇ ਐਡ ਹੋ ਗਿਆ, ਤੁਸੀਂ ਹਿਸਾਬ ਲਾ ਲਓ ਡੇਢ ਲੱਖ ਦੇ ਨੇੜੇ ਤੇੜੇ ਜਾ ਢੁਕਣਾ।
ਹੂੰ ਹੂੰ
ਇਸੇ ਤਰ੍ਹਾਂ ਇੱਕ ਸੱਠ ਨੌ ਸੌ ਛੱਬੀ ਵਾਲਾ ਬਿੱਲ ਵੀ ਅੱਸੀ ਪਚਾਸੀ ਨੂੰ ਜਾ ਢੁਕਣਾ ਜੇ ਪੱਚੀ ਤੀਹ ਹਜ਼ਾਰ ਵੀ ਬਿੱਲ ਐਡ ਹੋਇਆ, ਇੱਕ ਲੱਖ ਵਾਲਾ ਬਿੱਲ ਵੀ ਸਵਾ ਲੱਖ ਨੂੰ ਜਾ ਢੁਕਣਾ।
ਹੂੰ ਬਿਲਕੁਲ ਜੀ। ਹੂੰ ਹੂੰ
ਸੋ ਜਨਾਬ ਇਹ ਸਰਕਾਰ ਦੇ ਮਤਲਬ ਪੰਜਾਬ ਦੇ ਲੋਕਾਂ ਨੂੰ ਲੱਗਦਾ ਨਾ ਕਿ ਸਾਨੂੰ ਤਾਂ ਬਿਜਲੀ ਮੁਫਤ ਆ, ਆ ਇਹਨਾਂ ਦੇ ਕੂਲਰ ਪੱਖੇ ਏਸੀ ਪੰਜਾਬ ਵਾਲੇ ਚਲਾ ਰਹੇ ਨੇ, ਆਪਣੀ ਜੇਬ ਚੋਂ ਹੀ ਜਾਣਾ।
ਜੀ ਜੀ
ਹੋ ਸਕਦਾ ਜਿਹੜੇ ਬਾਰਾਂ ਵਿਭਾਗਾਂ ਤੋਂ ਪੈਸੇ ਵਾਪਸ ਮੰਗਾਏ ਉਹ ਇਹਨਾਂ ਕੰਮਾਂ ਲਈ ਹੋਣਗੇ, ਬਿੱਲ ਬੁੱਲ ਨਹੀਂ ਭਰ ਹੋ ਰਹੇ, ਤਾਂ ਚਾਰ ਕੋਠੀਆਂ ਦਾ ਪਤਾ ਹੋਰ ਕਿੰਨਿਆਂ ਦਾ ਰਹਿੰਦਾ ਹੋਵੇ।
ਬਿਲਕੁਲ ਜੀ।
ਉਧਰ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜੀ ਮੁਫਤ ਬਿਜਲੀ ਮਿਲਦੀ ਉਹਦੀ ਸਬਸਿਡੀ ਦਾ ਨਹੀਂ ਅਜੇ ਤਾਰ ਹੋ ਰਿਹਾ, ਉੱਥੇ ਉਹਨਾਂ ਨੂੰ ਵੀ ਚਲਾਉਣਾ ਔਖਾ ਹੋ ਗਿਆ ਪਾਵਰਕਾਮ ਵਾਲਿਆਂ ਨੂੰ, ਪੰਜਾਬ ਰੋਡਵੇਜ ਵਾਲਿਆਂ ਨੂੰ ਜਿਹੜਾ ਮੁਫਤ ਸਫ਼ਰ ਵਾਲਾ ਉਹ ਨਹੀਂ ਸਬਸਿਡੀ ਸਮੇਂ ਸਿਰ ਤਾਰ ਹੋ ਰਹੀ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਸੋ ਇਹ ਕਿੰਨੀਆਂ ਚੁਣੌਤੀਆਂ ਮੂਹਰੇ ਖੜੀਆਂ ਨੇ ਤੇ ਸਰਕਾਰ ਨੂੰ ਕੀ ਹੈ, ਸਰਕਾਰ ਤਾਂ ਜੀ ਸਤਾਰਾਂ ਤਰੀਕ ਤੱਕ ਲੱਭਣੀ ਨਹੀਂ ਤੁਹਾਨੂੰ, ਇਹ ਤਾਂ ਲੁਧਿਆਣੇ ਹੀ ਬੈਠੀ ਰਹੂਗੀ, ਸਤਾਰਾਂ ਤੋਂ ਬਾਅਦ ਚੇਤੇ ਆਊਗਾ ਪੰਜਾਬ ਤਾਂ।
ਹੂੰ ਹੂੰ ਪਰ ਸਰ ਤੁਸੀਂ ਲੁਧਿਆਣਾ 'ਚ ਗੱਲ ਕਰੀ ਕਿ ਸਰਕਾਰ ਬੈਠੀ ਆ, ਉੱਥੇ ਤਾਂ ਸੁਖਬੀਰ ਬਾਦਲ ਇੱਕ ਸਿਆਸੀ ਧਮਾਕਾ ਕਰਕੇ ਵੱਡਾ ਝਟਕਾ ਦੇ ਗਏ। ਜਿਹੜੇ ਆਮ ਆਦਮੀ ਪਾਰਟੀ ਦੇ ਕਦੇ ਪ੍ਰਧਾਨ ਹੁੰਦੇ ਸੀ ਇਸਤਰੀ ਵਿੰਗ ਦੇ, ਅੱਜ ਸਾਬਕਾ ਪ੍ਰਧਾਨ ਪ੍ਰੀਤੀ ਮਲਹੋਤਰਾ ਸੁਖਬੀਰ ਬਾਦਲ ਆਪਣਾ ਸਰੋਪਾ ਪਾ ਕੇ ਆਪਣੀ ਪਾਰਟੀ ਸ਼ਾਮਲ ਕਰਾ ਕੇ ਲੈ ਗਏ।
ਬਿਲਕੁਲ ਜੀ, ਪ੍ਰੀਤੀ ਮਲਹੋਤਰਾ ਉਹਨਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਚੋਂ ਜਿਹੜੀ ਕਹਿੰਦੀ ਅਸੀਂ ਪਹਿਲੇ ਦਿਨ ਤੋਂ ਨਾਲ ਤੁਰੇ ਸੀ, ਸਾਨੂੰ ਸਹੀ ਤਰੀਕੇ ਨਾਲ ਮਤਲਬ ਕਿ ਇਹਨਾਂ ਨੇ ਉਵੇਂ ਸਾਥ ਨਹੀਂ ਦਿੱਤਾ ਸਾਡਾ, ਸਾਡੀ ਵਰਤੋਂ ਕੀਤੀ, ਸਾਡੇ ਕੰਮਕਾਰ ਦੀ ਵਰਤੋਂ ਕੀਤੀ, ਹੈ ਨਾ, ਅਸੀਂ ਸਾਰੀ ਮਿਹਨਤ ਕੀਤੀ, ਅਸੀਂ ਪਾਰਟੀ ਖੜ੍ਹੀ ਕੀਤੀ ਤੇ ਮਲਾਈ ਖਾਣ ਦਿੱਲੀ ਵਾਲੇ ਆ ਗਏ।
ਹੂੰ ਹੂੰ ਜੀ।
ਮਤਲਬ ਮੈਨੂੰ ਨਹੀਂ ਪਤਾ ਹੁਣ ਪ੍ਰੀਤੀ ਮਲਹੋਤਰਾ ਨੂੰ ਸਿਰਫ ਇਹ ਦੁੱਖ ਹੈ ਕਿ ਦਿੱਲੀ ਵਾਲੇ ਕਿਉਂ ਆ ਗਏ, ਜਾਂ ਉਹਨੂੰ ਇਹ ਦੁੱਖ ਹੈ ਕਿ ਇਹਨਾਂ ਨੇ ਮਲਾਈ ਖਾ ਲਈ, ਅਸੀਂ ਨਹੀਂ ਮਲਾਈ ਖਾਧੀ। ਵੈਸੇ ਉਹ ਅਹੁਦੇਦਾਰ ਸੀ, ਅਹੁਦੇਦਾਰ ਹੁੰਦਿਆਂ ਬਗਾਵਤ ਕਰਨਾ ਆਸਾਨ ਨਹੀਂ ਹੁੰਦਾ।
ਹੂੰ ਜੀ।
ਉਹਨੇ ਫਿਰ ਵੀ ਅਹੁਦਾ ਮਾਣਦਿਆਂ ਜੇ ਬਗਾਵਤ ਕੀਤੀ ਤਾਂ ਕੋਈ ਗੱਲ ਸੀ, ਪਰ ਫਿਰ ਉੱਥੇ ਲੜਾਈ ਲੜਨੀ ਚਾਹੀਦੀ ਸੀ ਵਰਕਰਾਂ ਦੀ, ਫਿਰ ਛੱਡ ਕੇ ਕਿਉਂ ਆ ਗਏ?
ਹੂੰ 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 ਬਿਲਕੁਲ ਜੀ।
ਪਟਿਆਲੇ 'ਚ ਇਕੱਠ ਕੀਤਾ ਸੀ, ਚੰਗਾ ਇਕੱਠ ਹੋ ਰਿਹਾ ਸੀ, ਕਿ ਲਹਿਰ ਬਣ ਰਹੀ ਸੀ, ਕਿ ਉਹ ਸਾਰੀ ਧਿਰ ਇੱਧਰ ਨੂੰ ਆ ਜਾਊਗੀ, ਕਿ ਉਹ ਸਾਰੇ akali dal ਕੰਨੀ ਆ ਜਾਣਗੇ, ਜਾਂ ਇਹ ਡਿਜ਼ਾਈਨ ਹੀ ਇਹੀ ਸੀਗਾ ਕਿ ਉੱਧਰੋਂ ਛੱਡ ਕੇ ਇੱਧਰ ਆਉਣਾ ਸੀ?
ਹੂੰ ਜੀ। ਹੂੰ
ਜਦੋਂ ਕਿ ਅੱਜ ਦੀ ਤਰੀਕ 'ਚ akali dal ਦੇ ਵੀ ਅਜੇ ਪੰਜਾਬ 'ਚ ਪੈਰ ਨਹੀਂ ਲੱਗੇ ਹੋਏ।
ਜੀ। ਬਿਲਕੁਲ ਜੀ।
akali dal ਵੀ ਅਜੇ ਉਸ ਸਥਿਤੀ 'ਚ ਨਹੀਂ ਹੈਗੀ ਕਿ ਚੋਣ ਜਿੱਤ ਲੂ ਜਾਂ ਕੱਲ੍ਹ ਨੂੰ ਸਰਕਾਰ ਬਣਦੀ ਦਿਖ ਰਹੀ ਹੈ ਅੱਜ ਦੀ ਤਰੀਕ 'ਚ।
akali dal ਦੇ ਤਾਂ ਨਿੱਤ ਦਿਨ ਨਿੱਤ akali dal ਦਾ ਤਾਂ ਨਿੱਤ ਦਿਨ ਆਪਦਾ ਮਸਲਾ ਚੱਲਦਾ।
ਪਲ 'ਚ ਕੀ ਹੋ ਜਾਵੇ, ਆਉਂਦੇ ਮਹੀਨਿਆਂ 'ਚ ਕੀ ਹੋ ਜਾਵੇ, ਕਹਿ ਨਹੀਂ ਸਕਦੇ।
ਹੂੰ
ਬਿਲਕੁਲ। ਸੋ ਪੰਥਕ ਕਿੱਡੇ ਵੱਡੇ ਮਸਲੇ ਖੜੇ ਨੇ ਤੇ ਉਹ ਸਭ ਦੇ ਦਰਮਿਆਨ ਵੀ ਜੇਕਰ ਪ੍ਰੀਤੀ ਮਲਹੋਤਰਾ ਨੇ ਹਿੰਮਤ ਦਿਖਾਈ ਆ ਤਾਂ ਵੀ ਠੀਕ ਹੈ।
ਬਿਲਕੁਲ ਜੀ।
ਫਿਰ ਉਹ ਕਹਿੰਦੀ ਖੇਤਰੀ ਪਾਰਟੀ, ਪਰ ਕੀ ਸੱਚਮੁੱਚ akali dal ਬਾਦਲ ਪਰਿਵਾਰ ਦੇ ਹੱਥ 'ਚ ਆਉਣ ਤੋਂ ਬਾਅਦ ਖੇਤਰੀ ਪਾਰਟੀ ਰਿਹਾ?
ਹੂੰ ਜੀ।
ਜੇ ਬੀਜੇਪੀ ਨਾਲ ਮਿਲ ਕੇ ਕੰਮ ਚਲਾਉਣਾ ਫਿਰ ਤਾਂ ਕੇਂਦਰੀਕਰਨ ਹੋ ਰਿਹਾ ਨਾ, ਉਹਨਾਂ ਦਾ ਕੇਂਦਰੀ ਏਜੰਡਾ ਹੀ ਪਲ ਰਿਹਾ ਨਾ।
ਹੂੰ ਹੂੰ
ਤੇ ਹੁਣ ਤਾਂ ਜੇ ਬੀਜੇਪੀ ਨਾਲ ਦੁਬਾਰਾ ਵੀ ਹੋਊਗਾ ਤਾਂ ਹੁਣ ਤਾਂ ਬੀਜੇਪੀ ਬੜਾ ਭਾਈ ਬਣ ਕੇ ਆਉਣ ਨੂੰ ਤਿਆਰ ਹੈ, ਹੁਣ ਤਾਂ ਤੁਹਾਡੀ ਜਮਾ ਹੀ ਨਹੀਂ ਚੱਲਣੀ।
ਜੀ। ਹੂੰ ਹੂੰ
ਸੋ ਫਿਰ ਵੀ ਪ੍ਰੀਤੀ ਮਲਹੋਤਰਾ ਦੇ ਹਵਾਲੇ ਨਾਲ ਲੁਧਿਆਣੇ 'ਚ ਕਹਿਣ ਲਈ ਗੱਲ ਹੋ ਸਕਦੀ ਹੈ, ਕਿਉਂਕਿ ਪਟਿਆਲੇ ਵਾਲੇ ਧਰਨੇ ਤੋਂ ਬਾਅਦ ਪ੍ਰੀਤੀ ਮਲਹੋਤਰਾ ਚਰਚਾ 'ਚ ਬਹੁਤ ਆ ਗਈ ਸੀ। ਲੁਧਿਆਣੇ ਚੋਣਾਂ ਦੇ ਵਿੱਚ ਕਹਿਣ ਨੂੰ ਗੱਲ ਹੈਗੀ ਹੈ ਕਿ ਲਓ ਜੀ ਝਟਕਾ ਦੇਤਾ, ਅਸੀਂ ਬੰਦਾ ਤੋੜ ਲਿਆ ਇਹਨਾਂ ਦਾ ਲਿਆਂਦਾ, ਹੈ ਨਾ।
ਬਿਲਕੁਲ ਜੀ। ਹੂੰ
ਪਰ ਓਵਰਆਲ ਪ੍ਰੀਤੀ ਮਲਹੋਤਰਾ ਲਈ ਖੱਟਣ ਲਈ ਕੁਝ ਹੈਗਾ ਜਾਂ ਨਹੀਂ, ਇਹ ਤਾਂ ਹੁਣ ਉਹੀ ਜਾਣਦੀ ਹੈ ਜੀ ਉਹਨੇ ਕੀ ਸੋਚ ਕੇ ਇੱਧਰ ਪੈਰ ਧਰਿਆ।
ਹੂੰ ਹੂੰ ਪਰ ਸਰ, ਜਿੱਥੇ akali dal ਅੱਜ ਪ੍ਰੀਤੀ ਮਲਹੋਤਰਾ ਨੂੰ ਸ਼ਾਮਲ ਕਰਕੇ ਲੈ ਗਿਆ, ਤਾਂ ਉੱਥੇ akali dal ਦੇ ਉਮੀਦਵਾਰ ਨੇ ਜਿਹੜੇ ਪਰਉਪਕਾਰ ਸਿੰਘ ਘੁੰਮਣ, ਉਹਨਾਂ ਦਾ ਜਿਹੜਾ ਮਨਪ੍ਰੀਤ ਇਆਲੀ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਆ। ਉਹਨਾਂ ਨੇ ਉਹ ਲਗਾਤਾਰ ਇੱਕ ਦੋ ਬਿਆਨ ਵੀ ਦੇ ਰਹੇ ਨੇ ਕਿ ਮੇਰੇ ਖਿਲਾਫ ਵੋਟਾਂ ਮੰਗ ਰਹੇ ਨੇ ਜਾਂ ਪ੍ਰਚਾਰ ਕਰ ਰਹੇ ਨੇ। ਮਨਪ੍ਰੀਤ ਇਆਲੀ ਅੱਜ ਕਹਿੰਦੇ ਕਿ ਮੈਂ ਕਦੇ ਨਾ akali dal ਖਿਲਾਫ ਵੋਟਾਂ ਮੰਗੀਆਂ ਨੇ, ਉਹ ਕਹਿੰਦੇ ਨਾ ਮੈਂ ਮੰਗਾਂਗਾ। ਉਹ ਕਹਿੰਦੇ ਕਿ ਤੁਸੀਂ ਇਲੈਕਸ਼ਨ ਦੇ ਉੱਪਰ ਧਿਆਨ ਦੇ ਲਓ, ਜੇਕਰ ਉੱਨੀ ਇੱਕੀ ਹੋਊਗੀ, ਕਹਿੰਦੇ ਤੁਸੀਂ ਇਹ ਵੀ ਇਲਜ਼ਾਮ ਮੇਰੇ ਤੇ ਲਾ ਦੇਣਾ ਫਿਰ।
ਦੇਖੋ, ਪਰਉਪਕਾਰ ਸਿੰਘ ਹੋਰਾਂ ਦਾ ਨਾ ਰਸੂਖਦਾਰ ਵਿਅਕਤੀ ਮੰਨੇ ਜਾਂਦੇ ਨੇ, ਇੱਜ਼ਤਦਾਰ ਵਿਅਕਤੀ ਮੰਨੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਉਹਨਾਂ ਦਾ ਉੱਥੇ ਬਾਕੀ ਉਮੀਦਵਾਰਾਂ ਦੇ ਮੁਕਾਬਲੇ ਅਕਸ ਚੰਗਾ ਮੰਨਿਆ ਜਾਂਦਾ। ਬੇਸ਼ੱਕ ਉਹ ਚੋਣ ਜਿੱਤਣ ਵਾਲੀ ਸਥਿਤੀ 'ਚ ਹੋਣ ਨਾ ਹੋਣ, ਇਹ ਵੱਖਰਾ ਪਹਿਲੂ ਹੈ, ਪਰ ਬਤੌਰ ਵਿਅਕਤੀ ਉਹਨਾਂ ਦਾ ਚੰਗਾ ਉੱਥੇ ਸਤਿਕਾਰ ਹੈਗਾ।
ਹੂੰ
ਸੋ ਮੈਨੂੰ ਲੱਗਦਾ ਕਿ ਉਹ akali dal ਦੀ ਨਿੱਜੀ ਕਿੜ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਉਲਝਣ ਤਾਂ ਚੰਗਾ ਰਹੇਗਾ ਉਹਨਾਂ ਨੂੰ।
ਹੂੰ
ਮਨਪ੍ਰੀਤ ਇਆਲੀ ਦਾ ਵੀ ਆਪਣਾ ਸਤਿਕਾਰ ਹੈ।
ਹੂੰ
ਮਨਪ੍ਰੀਤ ਇਆਲੀ ਨੂੰ ਵੀ ਲੋਕ ਚਾਹੇ ਉਹ ਵਿਰੋਧੀ ਧਿਰਾਂ 'ਚ ਬੈਠੇ ਨੇ, ਉਹਦਾ ਸਤਿਕਾਰ ਕਰਦੇ ਨੇ ਉਸ ਵਿਅਕਤੀ ਦਾ।
ਜੀ।
ਸੋ ਇਸ ਲਈ ਪਰਉਪਕਾਰ ਹੋਰਾਂ ਨੂੰ ਆਪਸ ਦੇ ਵਿੱਚ ਉਲਝਣ ਦੀ ਬਜਾਏ ਸਾਹਮਣੇ ਵਾਲੇ ਉਮੀਦਵਾਰਾਂ ਨਾਲ ਟੱਕਰ ਲੈਣੀ ਚਾਹੀਦੀ ਆ।
ਹੂੰ
ਆਮ ਆਦਮੀ ਪਾਰਟੀ ਸਰਕਾਰੀ ਧਿਰ ਨਾਲ ਜਾਂ ਮੁਕਾਬਲੇ ਵਾਲੀ ਧਿਰ ਕਾਂਗਰਸ ਨਾਲ ਜਾਂ ਦਿੱਲੀ ਵਾਲੀ ਧਿਰ ਬੀਜੇਪੀ ਵਾਲੇ ਉਮੀਦਵਾਰ ਨਾਲ, ਉਹਨਾਂ ਉਮੀਦਵਾਰਾਂ ਦੇ ਹਵਾਲੇ ਨਾਲ ਆਪਣੇ ਆਪ ਨੂੰ ਉੱਥੇ ਖੜਾ ਕੇ ਦਿਖਾਉਣਾ ਚਾਹੀਦਾ ਕਿ ਮੈਂ ਇਸ ਮੁਕਾਬਲੇ ਦਾ ਹਾਂ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਗੱਲ। ਹੂੰ ਹੂੰ।
ਨਾ ਕਿ ਇਸ ਤਰ੍ਹਾਂ ਉਲਝਣ ਦੀ ਲੋੜ ਹੈ। ਬਿਲਕੁਲ ਫਿਰ ਜੇਕਰ ਅਜਿਹੀ ਗੱਲ ਹੋਊਗੀ ਕੱਲ੍ਹ ਨੂੰ ਅਸੀਂ ਇਹ ਵੀ ਕਹੂੰਗੇ ਜੀ ਕਿ ਉਹਦੇ ਕਰਕੇ ਹਾਰ ਗਏ। ਸੋ ਇਹ ਚਲੋ ਇੱਥੇ ਤਾਂ ਇਹਦੇ ਕਰਕੇ ਹਾਰ ਗਏ, ਜੇ ਇਹ ਕਹਿ ਕੇ ਸਰਦਾ ਹੋਊਗਾ ਸਾਰ ਲਿਓ, ਪਰ ਜੇ ਪੰਜਾਬ ਦੇ ਵਿੱਚ ਅੱਜ ਤਿੰਨ ਐਮਐਲਏ ਨੇ ਉਹ ਸਾਰੀ ਮਨਪ੍ਰੀਤ ਇਆਲੀ ਕਰਕੇ ਨੇ।
ਹੂੰ। ਹੂੰ।
ਉਸ ਹਨੇਰੀ 'ਚ ਜਦੋਂ ਹੈਂ ਆਮ ਆਦਮੀ ਪਾਰਟੀ ਹਨੇਰੀ ਚੱਲੀ, ਉਹਦੇ ਵਿੱਚ ਵੀ ਮਨਪ੍ਰੀਤ ਇਆਲੀ ਦਾ ਜਿੱਤ ਕੇ ਆਇਆ ਨਾ, ਮਜੀਠੀਆ ਦੀ ਘਰ ਦਾ ਜਿੱਤ ਕੇ ਆਈ ਨਾ, ਜੇ ਡਾਕਟਰ ਸੁੱਖੀ ਜਿੱਤ ਕੇ ਆਏ ਸੀ ਉਹ ਤਾਂ ਜਿੱਤ ਕੇ ਵੀ ਉਧਰ ਚਲੇ ਗਏ ਆਪ ਵਾਲੇ ਪਾਸੇ।
ਬਿਲਕੁਲ ਜੀ। ਹੂੰ। ਹੂੰ।
ਸੋ ਇਹ akali dal ਨੂੰ ਮੰਥਨ ਕਰਨ ਦੀ ਲੋੜ ਆ, ਨਾ ਕਿ ਇਹ ਜੇ ਆਪਸੀ ਉਲਝਣ, ਪਤਾ ਨਹੀਂ ਕੱਲ੍ਹ ਨੂੰ ਫਿਰ ਇਕੱਠਿਆਂ ਬੈਠਣਾ ਪੈ ਜਾਵੇ, ਅਜਿਹੀਆਂ ਗੱਲਾਂ ਤੁਰ ਪਈਆਂ ਦੁਬਾਰਾ ਏਕਤਾ ਦੀਆਂ।
ਹੂੰ।
ਸੋ ਇਸ ਲਈ ਇਹ ਬਚਾਅ ਦੀ ਲੋੜ ਆ ਉਹਨਾਂ ਨੂੰ ਚੋਣ ਤੇ।
ਹੂੰ।
ਬਿਲਕੁਲ ਸਹੀ ਕਿਹਾ ਮਨਪ੍ਰੀਤ ਇਆਲੀ ਨੇ ਕਿ ਘੱਟੋ ਘੱਟ ਚੋਣ ਤੇ ਧਿਆਨ ਦੇਣਾ ਚਾਹੀਦਾ।
ਪਰ ਸਰ ਇਸ ਵਕਤ ਦੀ ਅੱਜ ਦੀ ਪੰਜਾਬ ਸਰਕਾਰ ਦੀ ਇੱਕ ਬੇਹੱਦ ਵੱਡੀ ਖਬਰ ਆਈ ਹੈ ਦੁਪਹਿਰ ਜਿਹਨੂੰ, ਉਹ ਕਹਿੰਦੇ ਕਿ ਐਚ ਡੀ ਐਫ ਸੀ ਦੇ ਨਾਲ ਜਿਹੜਾ ਇੰਪੈਨਲ ਸੀਗਾ ਉਹਨਾਂ ਦਾ ਕੈਂਸਲ ਕਰਤਾ, ਸਾਰਾ ਵਿੱਤੀ ਲੈਣ ਦੇਣ ਸਾਰੇ ਵਿਭਾਗਾਂ ਨੂੰ ਆਰਡਰ ਕੀਤੇ ਨੇ ਕਿ ਉਹਨਾਂ ਦੇ ਨਾਲ ਕੈਂਸਲ ਕਰਕੇ ਕਿਸੇ ਹੋਰ ਡਿਪਾਰਟ ਜਿਹੜੀਆਂ ਬੈਂਕਾਂ ਨੇ ਉਹਨਾਂ ਦੇ ਨਾਲ ਸ਼ੁਰੂ ਕੀਤਾ ਜਾਵੇ। ਕਿਸ ਤਰੀਕੇ ਦੇਖਦੇ ਹੋ, ਪਿੱਛੇ ਤੁਹਾਨੂੰ ਕੀ ਲੱਗਦਾ ਇਸ ਦੇ?
ਦੇਖੋ ਅਸਲ ਦੇ ਵਿੱਚ ਕੀ ਹੈ ਕਿ ਸਰਕਾਰ ਕਾਹਲੀ ਬਹੁਤ ਸੀ। ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਜਿਵੇਂ ਡਾਕਖਾਨੇ ਚੋਂ ਤਾਰ ਜਾਂਦੀ ਹੁੰਦੀ ਹੈ ਨਾ ਕਿ ਐਮਰਜੈਂਸੀ ਹੁਣੇ ਐਂ ਕਰ ਦੋ, ਕਿ ਉਸ ਤਰ੍ਹਾਂ ਆਰਡਰ ਗਏ ਸੀ ਕਿ ਤੁਰੰਤ ਪੈਸੇ ਵਾਪਸ ਭੇਜੋ, ਤੇ ਵਿਭਾਗਾਂ ਨੇ ਵਾਪਸ ਪੈਸੇ ਭੇਜੇ ਤੇ ਜਿਹੜੇ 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 ਬੈਂਕਾਂ ਦੇ ਰਾਹੀਂ ਵਰਤਦੇ ਨੇ ਉਹਨਾਂ ਨੂੰ ਬੈਂਕਾਂ ਰਾਹੀਂ ਵਾਪਸ ਆਏ।
ਜੀ ਬਿਲਕੁਲ। ਹੂੰ।
ਤੇ ਪੰਜਾਬ ਸਰਕਾਰ ਨੇ ਸਾਰੇ ਬੈਂਕਾਂ ਨੂੰ ਜਿਹੜੇ ਉਹਨਾਂ ਦੇ ਪੈਨਲ ਦੇ ਵਿੱਚ ਹੈਗੇ ਨੇ ਉਹਨਾਂ ਸਾਰਿਆਂ ਨੂੰ ਹਦਾਇਤ ਕੀਤੀ ਸੀ ਕਿ ਤੁਰੰਤ ਪੈਸੇ ਸਾਡੇ ਵਾਪਸ ਖਜ਼ਾਨੇ 'ਚ ਪਾਏ ਜਾਣ, ਵਿੱਤੀ ਵਿਭਾਗ ਨੂੰ ਵਾਪਸ ਭੇਜੇ ਜਾਣ।
ਜੀ।
ਸੋ ਇਸ H D F C bank ਨੇ ਟ੍ਰਾਂਜੈਕਸ਼ਨਾਂ 'ਚ ਦੇਰੀ ਕਰਤੀ, ਕਹਿਣ ਦੇ ਬਾਵਜੂਦ ਵੀ ਉਹ ਗੰਭੀਰਤਾ ਨਹੀਂ ਲਈ।
ਬਿਲਕੁਲ ਜੀ। ਹੂੰ।
ਮਤਲਬ ਪਤਾ ਨਹੀਂ ਕਿੰਨੀ ਕੁ ਮੁਸ਼ਕਲ ਹੋਊਗੀ ਭਾਈ, ਕੀ ਕੁਛ ਸਰਕਾਰ ਦਾ ਫਸਿਆ ਰੁਕਿਆ, ਖਬਰ ਚੌਪਰ 'ਚ ਤੇਲ ਪਾਣੋਂ ਹੀ ਫਸ ਗਿਆ ਹੋਵੇ।
ਹੂੰ।
ਸੋ ਇਸ ਲਈ ਉਸ ਸਥਿਤੀ 'ਚ ਫਿਰ ਐਚ ਡੀ ਐਫ ਸੀ ਤੇ ਰੋਸਾ ਤਾਂ ਨਿਕਲਣਾ ਹੀ ਸੀ।
ਹੂੰ।
ਉਹ ਰੋਸਾ ਇਸ ਕਦਰ ਨਿਕਲਿਆ ਕਿ ਤੁਹਾਨੂੰ ਪੈਨਲ 'ਚੋਂ ਬਾਹਰ ਕਰਦੇ ਹਾਂ।
ਹੂੰ।
ਸਾਰੇ ਬੋਰਡਾਂ ਨੂੰ, ਕਾਰਪੋਰੇਸ਼ਨਾਂ ਨੂੰ, ਹੈ ਨਾ, ਪੰਚਾਇਤਾਂ ਨੂੰ, ਨਗਰ ਨਿਗਮ, ਨਗਰ ਕੌਂਸਲਾਂ ਨੂੰ, ਸਰਕਾਰ ਦੇ ਸਾਰੇ ਵਿਭਾਗਾਂ ਨੂੰ ਹਦਾਇਤ ਹੋ ਗਈ ਵੀ ਜਿਹੜੇ ਵੀ ਸਰਕਾਰੀ ਤੌਰ ਤੇ ਕੋਈ ਲੈਣ ਦੇਣ ਤੁਹਾਡਾ ਐਚ ਡੀ ਐਫ ਸੀ ਨਾਲ ਆਏਗਾ ਉਹ ਬੰਦ ਕਰ ਦਿਓ।
ਹੂੰ। ਹੂੰ।
ਬਾਕੀ ਪੈਨਲ 'ਚ ਜਿੰਨੇ ਬੈਂਕ ਆ ਗਏ ਉਹਨਾਂ 'ਚੋਂ ਕਿਸੇ ਨਾਲ ਕਰੋ, ਕੋਈ ਇਤਰਾਜ਼ ਨਹੀਂ, ਇਹਦੇ ਨਾਲ ਨਹੀਂ ਕਰਨਾ।
ਹੂੰ।
ਹਾਂ, ਪ੍ਰਾਈਵੇਟ ਬੈਂਕ ਆ, ਪ੍ਰਾਈਵੇਟ ਬੈਂਕ ਦੇ ਉੱਤੇ ਸਰਕਾਰ ਦਾ ਕੰਟਰੋਲ ਹੋਣਾ ਚਾਹੀਦਾ ਤੇ ਉਹ ਲੋਕਾਂ ਨਾਲ ਵੀ ਕੋਈ ਵਧੀਕੀ ਨਾ ਕਰੇ, ਉਸ ਸਮੇਂ ਵੀ ਇਹੋ ਜਿਹਾ ਹੀ ਕੰਟਰੋਲ ਹੋਣਾ ਚਾਹੀਦਾ।
ਜੀ। ਜੀ। ਹੂੰ।
ਜਦੋਂ ਲੋਕਾਂ ਦੀਆਂ ਕੁਰਕੀਆਂ ਕਰਦੇ ਨੇ, ਟਰੈਕਟਰ ਖੋਹ ਕੇ ਲਿਆਉਂਦੇ ਨੇ, ਕਿਸੇ ਦਾ ਮੋਟਰਸਾਈਕਲ ਖੋਹ ਕੇ ਲਿਆਉਂਦੇ, ਜਿਹੜਾ ਕਿ ਅਧਿਕਾਰ ਨਹੀਂ ਹੈ ਕਾਨੂੰਨੀ ਤੌਰ ਤੇ ਉਹਨਾਂ ਨੂੰ ਇੱਦਾਂ, ਜੇ ਕੋਈ ਕਿਸ਼ਤ ਟੁੱਟੇ ਜਾਂ ਕੁਝ ਇੱਦਾਂ ਟੁੱਟੇ, ਕਿਸੇ ਨੂੰ ਬੇਇੱਜ਼ਤ ਕਰਨ ਦਾ,
ਹੂੰ। ਹੂੰ। ਹੂੰ।
ਉੱਥੇ ਵੀ ਸਰਕਾਰ ਅਜਿਹਾ ਦਿਖਾਵੇ ਨਾ, ਲੋਕਾਂ ਪ੍ਰਤੀ ਵੀ ਦਿਖਾਵੇ ਕਿ ਇਹ ਬੈਂਕ ਇੱਦਾਂ ਨਹੀਂ ਕਰ ਸਕਦੇ। ਤੁਹਾਡੇ ਸੂਬੇ 'ਚ ਆ ਕੇ ਜੇ ਉਹ ਮੁਨਾਫੇ ਪ੍ਰੋਫਿਟ ਕਮਾ ਰਹੇ ਨੇ ਤਾਂ ਤੁਹਾਡੀ ਤੁਹਾਨੂੰ ਜਵਾਬਦੇਹ ਤਾਂ ਹੋਣ।
ਹੂੰ। ਹੂੰ।
ਜਦੋਂ ਸਰਕਾਰ ਤੇ ਆਈ ਤਾਂ ਫਿਰ ਸਖਤੀ ਆ, ਲੋਕਾਂ ਨਾਲੋਂ ਜੋ ਮਰਜ਼ੀ ਕਰਨ ਤੱਕ ਉਸ ਸਮੇਂ ਸਰਕਾਰਾਂ ਸੁੱਤੀਆਂ ਰਹਿੰਦੀਆਂ।
ਜੀ।
ਇਹ ਵੀ ਸਵਾਲ ਖੜਾ।
ਹੂੰ। ਤਾਂ ਸਰ ਇੱਥੇ ਦਾ ਸਵਾਲ ਤਾਂ ਇਹ ਵੀ ਖੜਾ ਹੁੰਦਾ ਕਿ ਜਿਹੜੇ ਕਹਿੰਦੇ ਨੇ ਕਿ ਪੰਜਾਬ ਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਹੱਥ ਇੰਨਾ ਤੰਗ ਹੋ ਗਿਆ ਕਿ ਕੁਝ ਕੁ ਘੰਟਿਆਂ ਖਾਤਰ ਐਚ ਡੀ ਐਫ ਸੀ ਦਾ ਜਿਹੜਾ ਇੰਪੈਨਲਮੈਂਟ ਆ ਉਹ ਕੈਂਸਲ ਕਰਨਾ ਪੈ ਗਿਆ ਫਿਰ।
ਇਹ ਆਪਣੇ ਆਪ 'ਚ ਮੈਂ ਤਾਂ ਹੀ ਤਾਂ ਇਹ ਸਵਾਲ ਕਰਨਾ ਕਿ ਅਜਿਹੀ ਕਿਹੜੀ ਕੁਰਕੀ ਹੋ ਗਈ ਹੁਣ ਇੰਨੀ ਕਿ ਹਾਂ ਤੁਹਾਡੇ ਕੋਲ ਮਤਲਬ ਕਿ ਹੈਂ ਪੈਸੇ ਹੀ ਮੁੱਕ ਗਏ ਜਮਾਂ ਹੀ।
ਹੂੰ।
ਤੇ ਇਹ ਅਪ੍ਰੈਲ ਇੱਕ ਅਪ੍ਰੈਲ ਤੋਂ ਲੈ ਕੇ ਜੂਨ ਤੱਕ ਆਉਂਦਿਆਂ ਆਉਂਦਿਆਂ ਦੋ ਮਹੀਨੇ ਦਸ ਕੁ ਦਿਨ, ਸਵਾ ਦੋ ਮਹੀਨੇ ਵੀ ਹੈ ਪੂਰੇ ਨਹੀਂ ਹੋਏ ਤੇ ਤੁਹਾਡੀ ਹਾਲਤ ਇਹ ਹੈ, ਅਜੇ ਨੌ ਸਾਢੇ ਨੌ ਮਹੀਨੇ ਦਸ ਮਹੀਨੇ ਪਏ ਨੇ, ਕਿਵੇਂ ਲੰਘਾਉਣਾ ਸਾਲ ਪੰਜਾਬ ਸਰਕਾਰ ਸੋਚੇ।
ਹੂੰ ਹੂੰ ਹੂੰ
ਤੇ ਪਰ ਮੈਂ ਪਹਿਲਾਂ ਵੀ ਕਹਿ ਰਿਹਾ ਸੀ, ਮੈਂ ਹੁਣ ਵੀ ਕਹਿਣਾ, ਇਹਨਾਂ ਨੇ ਸਤਾਰਾਂ ਤਰੀਕ ਤੱਕ ਕੋਈ ਫਿਕਰ ਨਹੀਂ ਉਹਨਾਂ ਨੂੰ ਪੰਜਾਬ ਦਾ। ਸਤਾਰਾਂ ਤਰੀਕ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਦੇਖਿਓ ਪੰਜਾਬ ਦਾ ਫਿਕਰ ਦੀਆਂ ਗੱਲਾਂ ਕਰਨ ਲੱਗਣਗੇ।
ਹੂੰ
ਉਨੀ ਦੇਰ ਸਿਰਫ ਜਿਮਨੀ ਚੋਣ ਤੇ ਜ਼ੋਰ ਹੈ, ਉਹ ਧਮਕਾ ਕੇ ਵੀ ਜਿੱਤਣਾ। ਤੇ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਦੇਖ ਲਿਓ ਕੇਜਰੀਵਾਲ ਕਿਸੇ ਨੇ ਐਲਾਨ ਵੀ ਦਊਗਾ, ਤੇ ਹੁਣ ਤਾਂ ਐਲਾਨ ਵੀ ਦਿੱਤਾ ਕਿ ਮੈਂ ਉਸੇ ਦਿਨ ਹੀ ਮੰਤਰੀ ਬਣਾ ਦੂੰਗਾ, ਤੁਸੀਂ ਐਮਐਲਏ ਬਣਾ ਦਿਓ, ਤੇ ਹੁਣ ਤਾਂ ਕਹਿਣ ਵੀ ਲੱਗ ਪਏ ਗੱਲਾਂ।
ਹੂੰ ਜੀ
ਸੋ ਇਸ ਲਈ ਇਹ ਸਿਰਫ ਤੇ ਸਿਰਫ ਵੋਟਾਂ ਦੇ ਲਈ ਜਦੋਂ ਜ਼ਿਆਦਾ ਬਈ ਜਿਹੜੇ ਬਾਕੀ ਥਾਵਾਂ ਦੇ ਮੰਤਰੀ ਬਣੇ ਨੇ ਉਹਨਾਂ ਹਲਕਿਆਂ 'ਚ ਕਿੰਨਾ ਕੁ ਵਿਕਾਸ ਹੋ ਗਿਆ, ਉਹਨਾਂ ਦੇ ਕੰਮ ਕਿੰਨੇ ਕੁ ਹੋ ਰਹੇ ਨੇ ਉਹ ਦੱਸ ਦਿਓ।
ਬਿਲਕੁਲ ਜੀ।
ਜਿਹੜੇ ਚੁਰਾਨਵੇਂ ਐਮਐਲਏ ਬਣੇ ਨੇ ਉੱਥੇ ਕੀ ਲੱਲ ਲਾ ਲਏ ਉਹ ਦੱਸ ਦਿਓ, ਸੋ ਜਿਹੜਾ ਇੱਥੇ ਲੱਗ ਜੂਗਾ।
ਹੂੰ ਹੂੰ
ਸੋ ਇਹ ਲੁਧਿਆਣੇ ਨੂੰ ਡਰਾ ਕੇ, ਧਮਕਾ ਕੇ, ਭਰਮਾ ਕੇ ਕਿ ਇਹਨੂੰ ਲੱਗਦਾ ਵਪਾਰੀ ਬੰਦਾ ਘਬਰਾ ਜੂਗਾ ਥੋੜਾ ਜਿਹਾ ਕਿ ਕਿਤੇ ਲਾਈਫ ਸਾਨੂੰ ਤੰਗ ਪਰੇਸ਼ਾਨ ਨਾ ਕਰਨ, ਇਸ ਲਈ ਵੋਟ ਇੱਧਰ ਪਾ ਦੂਗਾ।
ਹੂੰ
ਕਈ ਵਾਰ ਤਪਿਆ ਵਾ ਬੰਦਾ ਕਹਿੰਦਾ ਕੋਈ ਨਾ, ਜਿੱਥੇ ਇੰਨਾ ਟਾਈਮ ਕੱਟਿਆ ਡੇਢ ਸਾਲ ਹੋਰ ਕੱਟ ਲਾਂਗੇ, ਪਤਾ ਨਹੀਂ ਅਗਲੇ ਕਿੱਧਰ ਪਾ ਦੇਣ ਵੋਟਾਂ।
ਤਾਂ ਸਰ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਇਹ ਪੰਜਾਬ ਦੇ ਵਿੱਚ ਸਰਕਾਰ ਕੇ ਲੁਧਿਆਣੇ ਤੋਂ ਬਿਨਾਂ ਕਿਤੇ ਲੱਭਣੀ ਨਹੀਂ, ਤਾਂ ਫਿਰ ਅੱਜ ਜਲੰਧਰ ਦੇ ਵਿੱਚ ਵੀ ਉਦਘਾਟਨ ਗਏ ਨੇ ਕਰਨ ਗਏ ਨੇ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਗਏ ਨੇ। ਉਹ ਕਹਿੰਦੇ ਕਿ ਸਾਨੂੰ ਪੰਜਾਬ ਦੀ ਬਹੁਤ ਫਿਕਰ ਆ, ਜਲੰਧਰ ਨੂੰ ਸਪੋਰਟਸ ਹੱਬ ਬਣਾਉਣਾ। ਉਹ ਤਾਂ ਕਹਿੰਦੇ ਕਿ ਅਸੀਂ ਕਿੰਨੇ ਉਦਘਾਟਨ ਕਰਤੇ, ਵਿਕਾਸ ਵੀ ਬਹੁਤ ਕਰ ਰਹੇ ਹਾਂ।
ਨਹੀਂ, ਕੱਲ ਮੋਹਾਲੀ 'ਚ ਵੀ ਕਰਕੇ ਗਏ ਨੇ ਉਦਘਾਟਨ। ਇਹ ਤੋਂ ਪਹਿਲਾਂ ਕੈਬਨਿਟ ਦੇ ਵਿੱਚ ਵੀ ਦੁਕਾਨਦਾਰ ਵਪਾਰੀਆਂ ਦਾ ਮੁੱਦਾ ਲਿਆ ਸੀ ਕਿ ਇੰਨੇ ਘੰਟੇ ਕਰਤੀ ਜੀ ਲੇਬਰ ਦੀ, ਆਹ ਕਰਤਾ ਉਹ ਕਰਤਾ।
ਹੂੰ ਜੀ
ਇਹ ਸਾਰੀ ਕੜੀ ਤਾਂ ਦੇਖੋ, ਚਾਹੇ ਉਹ ਕੈਬਨਿਟ ਦਾ ਫੈਸਲਾ, ਚਾਹੇ ਕੱਲ ਇੱਥੇ ਇੰਡਸਟਰੀ ਨੂੰ ਪੰਤਾਲੀ ਦਿਨਾਂ ਦੇ ਵਿੱਚ ਕੰਮ ਦੇਣ ਵਾਲਾ ਮਸਲਾ ਮੋਹਾਲੀ ਦੇ ਵਿੱਚ, ਤੇ ਚਾਹੇ ਅੱਜ ਜਲੰਧਰ ਦੇ ਵਿੱਚ ਖੇਡ ਇੰਡਸਟਰੀ ਦੇ ਹਵਾਲੇ ਨਾਲ, ਇਹ ਸਾਰਾ ਜੁੜਿਆ ਕਿਹਦੇ ਨਾਲ ਹੈ?
ਜੀ ਹੂੰ
ਕੰਮ ਕਾਰੋਬਾਰ ਨਾਲ ਜੁੜਿਆ, ਕੰਮ ਵਪਾਰ ਨਾਲ ਜੁੜਿਆ।
ਜੀ
ਸੋ ਇਸ ਲਈ ਇਹ ਵਪਾਰੀਆਂ ਨੂੰ ਭਰਮਾਉਣ ਦੇ ਲਈ ਕਿ ਸਾਡੀ ਸਰਕਾਰ ਤਾਂ ਬਣੀ ਹੋਈ ਉਦਯੋਗਪਤੀਆਂ ਲਈ ਹੈ।
ਹੂੰ
ਸੋ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਭਾਸ਼ਣ ਸ਼ੈਲੀ ਸਾਰਾ ਕੁਝ ਕਾਰਪੋਰੇਟ ਘਰਾਣੇ ਵਾਲੀ ਹੋ ਗਈ।
ਹੂੰ ਤਾਂ ਸਰ ਮੇਰਾ ਇੱਥੇ ਇੱਕ ਸਵਾਲ ਹੂੰ ਮੇਰਾ ਇੱਥੇ ਇੱਕ ਸਵਾਲ ਹੈ ਕਿ ਤੁਸੀਂ ਕਹਿੰਦੇ ਹੋ ਕਿ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਕਿ ਅਸੀਂ ਬਾਣੀ ਕਾਰਪੋਰੇਟਾਂ ਲਈ, ਜੋ ਕਿਸਾਨਾਂ ਨੂੰ ਸਿੱਧੇ ਟਾਰਗੇਟ ਤੇ ਲਿਆ, ਕਿਸਾਨ ਆਗੂਆਂ ਨੂੰ, ਕੀ ਲੱਗਦਾ ਉਹਦੇ ਪਿੱਛੇ ਵੀ ਇਹੀ ਗੱਲ ਸੀ ਕਿ ਕਾਰਪੋਰੇਟਾਂ ਨੂੰ ਕੁਝ ਦਿਖਾਉਣਾ ਚਾਹੁੰਦੇ ਆ?
ਇਹ ਪਿੰਡਾਂ ਵਾਲਾ ਮੁੰਡਾ ਹੁਣ ਪਿੰਡਾਂ ਵਾਲਾ ਨਹੀਂ ਰਿਹਾ। ਬਿਲਕੁਲ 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 ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਕਿ ਹਾਂ ਅਸੀਂ ਸਿਰਫ ਵਪਾਰੀਆਂ ਲਈ ਕੰਮ ਕਰਾਂਗੇ।
ਹੂੰ
ਔਰ ਕਿਤੇ ਨਾ ਕਿਤੇ ਇਹਨਾਂ ਨੂੰ ਇਹ ਆ ਕਿ ਕਿਸਾਨਾਂ ਕੋਲੋਂ, ਜਥੇਬੰਦੀਆਂ ਕੋਲੋਂ ਸਾਨੂੰ ਫੰਡ ਥੋੜਾ ਆਉਣਾ, ਇੱਧਰ ਤਾਂ ਚਾਰ ਛਿੱਲੜ ਵੀ ਲੈਣੇ ਹੁੰਦੇ ਆ, ਫੰਡ ਵੀ ਇਕੱਠਾ ਕਰਨਾ ਹੁੰਦਾ।
ਹੂੰ ਬਿਲਕੁਲ ਜੀ। ਹੂੰ
ਸੋ ਇਸ ਲਈ ਇਹ ਵੀ ਪਹਿਲੂ ਹੈ।
ਹੂੰ ਜੀ। ਪਰ ਇਸ ਦੇ ਵਿਚਾਲੇ ਸਰ ਜਿੱਥੇ ਪੰਜਾਬ ਸਰਕਾਰ ਦੇ ਵਿੱਚ ਬਹੁਤ ਸਾਰੇ ਪਹਿਲੂ ਚੱਲ ਰਹੇ ਨੇ, ਸਰਕਾਰ ਦੇ ਵਿੱਚ ਹਲਚਲ ਚੱਲ ਰਹੀ ਹੈ, ਤਾਂ ਪੰਥਕ ਸਿਆਸਤ ਦੇ ਵਿੱਚ ਵੀ ਲਗਾਤਾਰ ਹਲਚਲ ਚੱਲ ਰਹੀ ਹੈ। ਕੱਲ੍ਹ ਨੂੰ ਜਿਹੜੀ sgpc ਦੀ ਅੰਤਰਿਮ ਕਮੇਟੀ ਦੀ ਬੈਠਕ ਵੀ ਹੈ, ਇਸ ਤੋਂ ਪਹਿਲਾਂ sgpc ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਉਹਨਾਂ ਦੇ ਨਾਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੀ ਵੀ ਇੱਕ ਮੁਲਾਕਾਤ ਹੋਈ ਹੈ। ਕੀ ਲੱਗਦਾ ਕੱਲ੍ਹ ਨੂੰ ਕੋਈ ਜਿਹੜਾ ਤਖਤ ਦੇ ਜਥੇਦਾਰ ਲਗਾਏ ਜਾ ਸਕਦੇ ਨੇ ਜਾਂ ਕਿਸ ਤਰੀਕੇ ਦਾ ਫੈਸਲਾ ਆ ਸਕਦਾ?
ਦੇਖੋ, ਪਿਛਲੀ ਵਾਰ ਜਦੋਂ ਬੈਠਕ ਅਗਾਂਹ ਪਾਈ ਸੀ ਤਦ ਏਜੰਡਾ ਇਹੀ ਸੀਗਾ ਕਿ ਅਸੀਂ ਜਥੇਦਾਰਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਦੇ ਨਿਯਮਾਵਲੀ ਲਈ ਕਮੇਟੀ ਬਣਾਵਾਂਗੇ, ਤੇ ਹੁਣ ਉਹ ਕਮੇਟੀ ਬਣ ਸਕਦੀ ਹੈ।
ਜੀ।
ਤੇ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਹੋ ਸਕਦਾ ਬਲਵੰਤ ਸਿੰਘ ਰਾਜੋਆਣਾ ਦਾ ਨਾਮ ਕੱਲ੍ਹ ਨੂੰ ਆ ਜਾਵੇ।
ਹੋ ਸਕਦਾ ਇੱਕ ਹੋਰ ਨਾਮ ਜਿਹੜਾ ਟਕਸਾਲ ਨਾਲ ਸਿੱਧਾ ਜੁੜਿਆ, ਉਸ ਵਿਅਕਤੀ ਦਾ ਨਾਮ ਕਾਰਜਕਾਰੀ ਜਥੇਦਾਰ ਵਜੋਂ ਆ ਜਾਵੇ।
ਹੂੰ
ਹੋ ਸਕਦਾ ਕਿ ਗਿਆਨੀ ਕੁਲਦੀਪ ਸਿੰਘ ਗੜਗਾ ਜੀ ਦੀਆਂ ਸੇਵਾਵਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੱਕ ਸੀਮਤ ਕਰ ਦਿੱਤੀਆਂ ਜਾਣ, ਬਾਬਾ ਟੇਕ ਸਿੰਘ ਧਨੌਲਾ ਦੀ ਥਾਂ ਦੇ ਉੱਤੇ ਵੀ।
ਹੂੰ ਹੂੰ
ਵੈਸੇ ਅਜੇ ਵੀ ਭਾਲ ਜਾਰੀ ਹੈ ਤੇ ਧੂਮਾ ਹੋਰੀ ਅਜੇ ਵੀ ਇਸ ਗੱਲ ਤੇ ਲਈ ਅੜੇ ਨੇ ਕਿ ਹਾਂ, ਉੱਥੋਂ ਹਟਾਇਆ ਜਾਵੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵੀ ਨਾਲੇ। ਤੇ ਇੱਧਰ ਸੁਖਬੀਰ ਬਾਦਲ ਨਾਲ ਟਕਰਾਅ ਟਾਲਣ ਲਈ ਉਹਨਾਂ ਦਾ ਅੱਜ ਬਿਆਨ ਵੀ ਕਾਫੀ ਚਰਚਾ 'ਚ ਹੈ, ਜਿਹ 'ਚੋਂ ਕਹਿ ਰਹੇ ਨੇ ਕਿ ਮੈਂ ਉਹਦੇ ਨਾਲ ਕਿਉਂ ਲੜਾਂ, ਉਹਨੇ ਯਾਦਗਾਰ ਬਣਾਉਣ ਦੇ ਲਈ ਬਹੁਤ ਵੱਡਾ ਰੋਲ ਨਿਭਾਇਆ।
ਹੂੰ ਬਹੁਤ ਚਰਚਾ ਚ ਹੂੰ
ਸੋ ਇਹ ਸਾਰੀਆਂ ਗੱਲਾਂ ਨੇੜੇ ਵੀ ਲਿਆ ਰਹੀਆਂ ਨੇ।
ਹੂੰ
ਉਹ ਤਾਂ ਇਹ ਵੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਕੱਲ੍ਹ ਇਹ ਵੀ ਕਹਿ ਰਹੇ ਸੀਗੇ ਕਿ ਦੇਖਿਓ, ਪੰਜਾਬ 'ਚ ਆਉਂਦੇ ਦਿਨਾਂ 'ਚ ਵੀਹ ਸੌ ਸਤਾਈ 'ਚ ਸਾਰਿਆਂ ਦੀ ਸਾਂਝੀ ਸਰਕਾਰ ਆਊਗੀ, ਜਿਹੜੀ ਮਿਲ ਕੇ ਚੱਲੂਗੀ, ਇਕਸਰ ਚੱਲੂਗੀ।
ਹੂੰ
ਉਹ ਕੀ ਅਕਾਲੀ ਬੀਜੇਪੀ ਗੱਠਜੋੜ ਦੀ ਗੱਲ ਕਰ ਰਹੇ ਸੀ ਫਿਰ? ਸੋ ਤਾਂ ਹੀ ਇਹ ਸਾਰੀ ਸਕ੍ਰਿਪਟ ਢੀਂਡਸਿਆਂ ਦੇ ਭੋਗ ਤੋਂ ਲੈ ਕੇ ਇਹ ਸਾਰੇ ਵਰਤਾਰੇ 'ਚ ਇੱਕੋ ਤਰ੍ਹਾਂ ਦੀ ਟੋਨ, ਇੱਕੋ ਤਰ੍ਹਾਂ ਦੇ ਬੋਲ, ਇੱਕੋ ਤਰ੍ਹਾਂ ਦੀਆਂ ਗੱਲਾਂ, ਜਾਖੜ ਵੀ ਪੰਥਕ ਏਕਤਾ ਦੀਆਂ ਗੱਲਾਂ ਕਰ ਰਹੇ ਨੇ।
ਬਿਲਕੁਲ ਜੀ। ਹੂੰ
ਸੋ ਇਹ ਸਾਰਾ ਕੁਝ ਕੀ ਬੀਜੇਪੀ ਦੇ ਸਕ੍ਰਿਪਟ ਦੇ ਅਧੀਨ ਤਾਂ ਨਹੀਂ ਹੋ ਰਿਹਾ?
ਹੂੰ
ਇਹ ਵੀ ਚਰਚਾ ਵੱਡੀ ਹੋ ਗਈ ਹੈ।
ਹੂੰ ਜੀ। ਤਾਂ ਸਰ ਕੀ ਲੱਗਦਾ ਕਿ ਫਿਰ ਜੇਕਰ ਇੱਧਰ ਸਕ੍ਰਿਪਟ ਤਿਆਰ ਹੋ ਰਹੀ ਹੈ, ਕੀ ਪੰਜ ਮੈਂਬਰੀ ਕਮੇਟੀ ਇਹਨਾਂ ਦੇ ਨੇੜੇ ਲੱਗੇਗੀ ਫਿਰ?
ਦੇਖੋ, ਪੰਜ ਮੈਂਬਰੀ ਕਮੇਟੀ ਨੇ ਕੱਲ ਬਹੁਤ ਮੰਥਨ ਕੀਤਾ ਇਸ ਸਾਰੇ ਮਸਲੇ ਤੇ। ਕੱਲ ਉਹਨਾਂ ਦੀ ਸਵੇਰੇ ਦਸ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਸਾਢੇ ਛੇ ਵਜੇ ਤੱਕ ਬੈਠਕ ਚੱਲੀ ਹੈ।
ਹੂੰ
ਉਹਦੇ ਵਿੱਚ ਇਸ ਪਹਿਲੂ ਤੇ ਹੀ ਮੰਥਨ ਹੋਇਆ ਕਿ ਜੇ ਸਾਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਲਿਆ ਜਾਂਦਾ, ਸਾਡੇ ਸਾਰੀ ਭਰਤੀ ਲੈ ਕੇ ਰੱਖ ਲਈ ਜਾਂਦੀ ਹੈ, ਫਿਰ ਅਸੀਂ ਕੀ ਫੈਸਲਾ ਲੈਣਾ ਹੈ ਨਾ?
ਜੀ। ਹੂੰ
ਜੇ ਕੋਈ ਏਕਤਾ ਲਈ ਸੱਦਾ ਆਉਂਦਾ ਫਿਰ ਕੀ ਗੱਲ ਕਰਨੀ ਹੈ, ਸੁਖਬੀਰ ਬਾਦਲ ਦੀ ਪ੍ਰਧਾਨਗੀ ਮੁੜ ਕੇ ਕਬੂਲਣ ਲਈ, ਇਹ ਤੇ ਖਾਸਾ ਮੰਥਨ ਹੋਇਆ।
ਹੂੰ ਹੂੰ
ਉਹ ਗੱਲਾਂ ਜੇ ਜਨਤਕ ਨਹੀਂ ਕਰ ਰਹੇ, ਉਹਨਾਂ ਨੇ ਬਸ ਆਪਣੀ ਭਰਤੀ ਪ੍ਰਕਿਰਿਆ ਦੇ ਹਵਾਲੇ ਨਾਲ ਗੱਲ ਕੀਤੀ ਕਿ ਅਸੀਂ ਉਹਨੂੰ ਅੱਗੇ ਵਧਾ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਏਅਰ ਸਟ੍ਰਾਈਕ ਵੀ ਆ ਗਈ ਸੀ, ਪਿਛਲੇ ਦਿਨਾਂ ਦੇ ਵਿੱਚ ਮਤਲਬ ਕਿ ਆ ਵੀ ਦਿਨ ਆ ਗਏ ਸੀ ਕਣਕ ਵਾਲੇ ਵੀ, ਹੈ ਨਾ, ਇਹਨਾਂ ਦਿਨਾਂ 'ਚ ਘੱਲੂਘਾਰੇ ਵਾਲਾ ਹਫ਼ਤਾ ਵੀ ਆ ਗਿਆ ਸੀ, ਇਸ ਲਈ ਅਸੀਂ ਉਹਨੂੰ ਜੁਲਾਈ ਤੱਕ ਲੈ ਕੇ ਜਾ ਰਹੇ ਹਾਂ।
ਜੀ। ਹੂੰ ਜੀ ਜੀ। ਹੂੰ
ਇਹ ਤਾਂ ਜਨਤਕ ਕੀਤੀ ਹੈ ਗੱਲ, ਪਰ ਬੈਠਕ 'ਚ ਸਾਰੇ ਪਹਿਲੂ ਵਿਚਾਰੇ ਗਏ ਨੇ।
ਹੂੰ
ਸੋ ਜੇ ਤਾਰਾਂ ਉੱਪਰੋਂ ਸਾਰੀਆਂ ਹਿੱਲੀਆਂ ਜਨਾਬ, ਫਿਰ ਸਾਰੇ ਇੱਕ ਮਾਲਾ 'ਚ ਪਰੋਏ ਵੀ ਜਾ ਸਕਦੇ ਨੇ, ਕੋਈ ਬੜੀ ਗੱਲ ਨਹੀਂ।
ਜੀ ਜੀ। ਤਾਂ ਸਰ ਇਹਨਾਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ ਤੁਹਾਡਾ।